ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਦੋ ਅਹਿਮ ਭਖਦੇ ਮਸਲਿਆਂ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਇੱਕ ਸਰਕਾਰ ਨਾਲ ਜੁੜਿਆ, ਜਿਹੜਾ ਕਿ ਜਵਾਬ ਦਾਖਲ ਕੀਤਾ ਗਿਆ ਹਾਈ ਕੋਰਟ 'ਚ, ਉਸ ਤੇ ਵੀ ਗੱਲ ਕਰਨੀ ਹੈ। ਉਹ ਹੈ lawrence bishnoi ਦੇ ਇੰਟਰਵਿਊ ਦਾ ਮਸਲਾ ਕਿ ਪੰਜਾਬ ਦੇ ਵਿੱਚ ਹੀ ਹੋਈ ਇੰਟਰਵਿਊ, ਤਾਂ ਫਿਰ ਦੋ ਇੰਟਰਵਿਊ ਆਈਆਂ ਨੇ ਤੇ ਦੂਜੀ ਕਿੱਥੋਂ ਹੋਈ ਸੀ? ਹਾਲਾਂਕਿ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਤੇ dgp gaurav yadav ਨੇ ਬਹੁਤ ਦਲੀਲਾਂ ਦਿੱਤੀਆਂ ਕਿ ਇੰਟਰਵਿਊ ਇੱਥੋਂ ਦੀ ਹੋ ਹੀ ਨਹੀਂ ਸਕਦੀ, ਪਰ ਹੁਣ ਬਣਾਈ ਵਿਸ਼ੇਸ਼ ਸਿੱਟ ਜਿਹੜੀ ਜਾਂਚ ਟੀਮ ਸੀ, ਸਿੱਟ ਸੀ, ਉਸ ਨੇ ਜਵਾਬ ਦੇ ਦਿੱਤਾ ਕਿ ਉਹ ਇੰਟਰਵਿਊ ਪੰਜਾਬ 'ਚ ਹੋਈ। ਵਿਰੋਧੀਆਂ ਨੇ ਘੇਰਨਾ ਸ਼ੁਰੂ ਕਰ ਦਿੱਤਾ ਦਰਅਸਲ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਕਾਂਗਰਸ ਹੈ ਜਾਂ ਭਾਜਪਾ ਹੈ। ਤਾਂ ਇਸ ਦੇ ਉੱਤੇ ਵੀ ਗੱਲ ਕਰਨੀ ਹੈ। ਤੇ ਇੱਕ ਦੂਜਾ ਮਸਲਾ ਜਿਹੜਾ ਸ਼ਿਵ ਸੈਨਾ ਦੇ ਆਗੂ ਤਕਰੀਬਨ ਦੋ ਦਰਜਨ ਦੇ ਜਿਹੜੇ ਜਥੇਬੰਦੀਆਂ ਸੀ ਸ਼ਿਵ ਸੈਨਾ ਦੀਆਂ ਹਿੰਦੂ ਭਾਈਚਾਰੇ ਨਾਲ ਸੰਬੰਧਿਤ, ਉਹ ਇਕੱਠੇ ਹੋਏ। ਇਕੱਠੇ ਹੋ ਕੇ ਉਹਨਾਂ ਨੇ ਸਰਕਾਰ ਤੋਂ ਜਿੱਥੇ ਮੰਗ ਕੀਤੀ ਹੈ ਤੇ ਸੰਦੀਪ ਥਾਪਰ ਵਾਲੇ ਜਿਹੜਾ ਹਮਲਾ ਹੋਇਆ ਉਸ ਦੀ ਸੀਬੀਆਈ ਜਾਂ ਨੀਆ ਤੋਂ ਜਾਂਚ ਕਰਨ ਦੀ ਮੰਗ ਰੱਖ ਦਿੱਤੀ ਹੈ। ਤਾਂ ਇੱਕ ਜਿਹੜਾ ਚਿੰਨ੍ਹ ਹੈ, ਉਹ ਕਹਿੰਦੇ ਕਿ ਆਤਮ ਜਿਹੜੀ ਸੁਰੱਖਿਆ ਦੇ ਲਈ, ਡਿਫੈਂਸ ਦੀ ਖਾਤਰ ਸਾਨੂੰ ਤ੍ਰਿਸ਼ੂਲ ਦੀ ਮਾਨਤਾ ਦੇਵੇ ਸਰਕਾਰ, ਇਹ ਮੰਗ ਵੀ ਰੱਖੀ ਗਈ ਹੈ। ਪੂਰੀ ਹੁੰਦੀ ਹੈ ਕਿ ਨਹੀਂ, ਇਸ ਤੇ ਵੀ ਗੱਲ ਕਰਨੀ ਹੈ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਅਸੀਂ ਇਸੇ ਮਸਲੇ ਦੀ ਚਰਚਾ ਜੇ ਕਰ ਲਈਏ, ਸ਼ਿਵ ਸੈਨਾ ਦੀਆਂ ਜਥੇਬੰਦੀਆਂ, ਉਹਨਾਂ ਵਿੱਚ ਕੁਝ ਵਿਵਾਦਤ ਚਿਹਰੇ ਵੀ ਅੱਜ ਇਕੱਠੇ ਹੋਏ ਤੇ ਕੁਝ ਉਹ ਵੀ ਨੇ ਜਿਹੜੇ ਕਦੇ ਦੇਖੇ ਨਹੀਂ ਗਏ ਪਰ ਉੱਥੇ ਆਏ ਜ਼ਰੂਰ। ਹੁਣ ਚੌਵੀ ਦੇ ਕਰੀਬ ਜਥੇਬੰਦੀਆਂ ਇਕੱਠੀਆਂ ਹੋਣ ਤੇ ਸੰਦੀਪ ਥਾਪਰ ਵਾਲੇ ਮਾਮਲੇ ਤੋਂ ਬਾਅਦ ਮੰਗ ਕਰਨ ਲੱਗੀਆਂ ਨੇ ਸਰਕਾਰ ਤੋਂ ਕਿ ਸਾਡੀ ਸੁਰੱਖਿਆ ਯਕੀਨੀ ਬਣਾਓ ਔਰ ਨਾਲ ਹੀ ਤ੍ਰਿਸ਼ੂਲ ਜਿਹੜਾ ਨਿਸ਼ਾਨ ਹੈ ਉਹ ਸਾਡੀ ਡਿਫੈਂਸ ਦੀ ਖਾਤਰ ਸਾਨੂੰ ਉਸ ਦੀ ਮਾਨਤਾ ਦੇਣੀ ਚਾਹੀਦੀ ਹੈ ਸਰਕਾਰ ਨੂੰ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਸੰਦੀਪ, ਮੈਂ ਅੱਜ ਹੀ ਇੱਕ ਨਾ ਢਾਡੀ ਨੇ ਗੁਰਪ੍ਰਤਾਪ ਸਿੰਘ ਪਦਮ, ਉਹ ਇੱਕ ਜਗ੍ਹਾ ਬੋਲ ਰਹੇ ਸੀ, ਉਹ ਕਹਿ ਰਹੇ ਕਿ ਜ਼ਬਾਨ ਦਾ ਰਸ। ਉਹਨੇ ਇੱਕ ਕਹਾਣੀ ਸੁਣਾਈ ਹੈ, ਉਹਦੇ 'ਚ ਇੱਕ ਮਾਈ ਦੇ ਘਰ ਇੱਕ ਭਖ ਆ ਜਾਂਦਾ, ਫਕੀਰ ਆ ਜਾਂਦਾ ਹੈਗਾ, ਤੇ ਮਾਈ ਉਹਨੂੰ ਫਕੀਰ ਨੂੰ ਜਦੋਂ ਸੇਵਾ ਕਰਦੀ ਆ ਤੇ ਖੀਰ ਬਣਾ ਕੇ ਦਿੰਦੀ ਹੈਗੀ ਆ। ਹਜੇ ਉਹ ਪਹਿਲਾ ਚਮਚਾ ਖੀਰ ਦਾ ਖਾਂਦਾ ਹੈਗਾ, ਕਹਿੰਦਾ ਮਾਤਾ ਖੀਰ ਬੜੀ ਸਵਾਦ ਬਣਾਈ ਆ, ਤੇ ਦੁੱਧ ਕਿੱਥੋਂ ਲਿਆਂਦਾ? ਕਹਿੰਦੇ ਘਰ ਲਵੇਰਾ ਰੱਖਿਆ ਹੈਗਾ, ਉਹ ਸਾਹਮਣੇ ਮੱਝ ਆ, ਸੱਜਰੀ ਸੂਈ ਆ, ਹਜੇ ਕੱਲ੍ਹ ਪਰਸੋਂ ਹੀ ਬੋਹਲੀ ਖਤਮ ਹੋਈ ਆ, ਤੇ ਅੱਜ ਤੁਸੀਂ ਆ ਗਏ ਤੇ ਤੁਹਾਨੂੰ ਆਪਾਂ ਖੀਰ ਬਣਾ ਕੇ ਦੇਤੀ ਤੇ ਤੁਸੀਂ ਖੀਰ ਛਕ ਲਈ। ਹੁਣ ਉਹ ਜਦੋਂ ਚਾਰੇ ਪਾਸੇ ਫਕੀਰ ਨਿਗਾਹ ਘੁਮਾਉਂਦਾ ਤੇ ਦਰਵਾਜ਼ਾ ਘਰ ਦਾ ਬੂਹਾ ਜਿਹੜਾ ਛੋਟਾ ਹੁੰਦਾ, ਕਿਉਂਕਿ ਪੁਰਾਣੇ ਬੂਹੇ ਸੀ। ਕਹਿੰਦਾ ਮਾਤਾ ਖੀਰ ਤੇ ਮੈਂ ਖਾ ਲਈ ਆ, ਤੇ ਜੇ ਕੱਲ੍ਹ ਨੂੰ ਤੇਰੀ ਮੱਝ ਮਰ ਜੇ ਵਿਹੜੇ 'ਚ ਪਈ ਤੇ ਬਾਹਰ ਕਿਵੇਂ ਕੱਢੇਗੀ? ਮਾਤਾ ਨੂੰ ਚੜ੍ਹਿਆ ਗੁੱਸਾ ਤੇ ਉਹਨੇ ਪੂਰਾ ਪਤੀਲਾ ਚੱਕਿਆ ਖੀਰ ਵਾਲਾ ਤੇ ਫਕੀਰ ਦੇ ਸਿਰ ਤੇ ਸੁੱਟਤਾ ਹੈਗਾ। ਤੱਤੀ ਤੱਤੀ ਜਦੋਂ ਖੀਰੀ ਖੀਰ ਜਦੋਂ ਸਰੀਰ ਨੂੰ ਚੁੱਭੀ ਨਾ ਤੇ ਫਕੀਰ ਚਾਂਗਾ ਮਾਰਦਾ ਨਾ ਬਾਹਰ ਭੱਜ ਗਿਆ, ਤੇ ਨਾਲੇ ਖੀਰ ਚੋਈ ਜਾਵੇ। ਬਾਹਰ ਜਦੋਂ ਭੱਜਾ ਭੱਜਾ ਜਾਵੇ ਤੇ ਲੋਕੀ ਪੁੱਛਣ ਫਕੀਰ ਕੀ ਹੋ ਗਿਆ? ਕਹਿੰਦਾ ਜ਼ਬਾਨ ਦਾ ਰਸ।
ਵੀ ਜਿਵੇਂ ਤੁਸੀਂ ਬੋਲਦੇ ਹੋ ਤੁਹਾਨੂੰ ਭੁਗਤਣਾ ਪੈਂਦਾ ਹੈਗਾ। ਜੇ ਤੂੰ ਮਾਂ ਨਾ ਉਹ ਫਕੀਰ ਮਾੜੇ ਸ਼ਬਦ ਬੋਲਦਾ, ਮਾਤਾ ਨੇ ਤੈਨੂੰ ਖੀਰ ਬਣਾ ਕੇ ਦਿੱਤੀ ਤੇ ਤੂੰ ਉਲਟਾ ਉਹਦੀ ਮੱਝ ਦਾ ਵੈਰੀ ਬਣ ਗਿਆ ਕਿ ਤੇਰੀ ਮੱਝ ਮਰ ਜੇ, ਮੈਂ ਮਰ ਜੇ, ਤੇ ਤੂੰ ਬੂਹਾ ਬਾਹਰ ਕਿਵੇਂ ਕੱਢੇਗੀ? ਤੇ ਇਹੋ ਹਾਲ ਕੁਝ ਪੰਜਾਬ ਦੇ ਵਿੱਚ ਲੋਕਾਂ ਦਾ ਵੀ ਹੈਗਾ। ਜ਼ਬਾਨ ਜਿਹੜੀ ਲੋਕਾਂ ਦੀ ਬੜੀ ਭੈੜੀ ਆ, ਬਹੁਤੀ ਤੱਤੀ ਆ। ਜਦੋਂ ਭੈੜੀ ਜ਼ਬਾਨ ਹੋਵੇ, ਤੱਤੀ ਹੋਵੇ, ਤਾਂ ਉਹ ਤੁਹਾਨੂੰ ਫਿਰ ਸੋਧੇ ਵੀ ਲਵਾ ਦਿੰਦੀ ਹੈਗੀ ਆ। ਤੇ ਜਿਹੀ ਸਥਿਤੀ ਦੇ ਵਿੱਚ ਹੈ ਕਿ ਪੰਜਾਬ ਬਾਬੇ ਨਾਨਕ ਦੀ ਧਰਤੀ ਹੈਗੀ, ਜੇ ਇੱਥੇ ਆਪਸੀ ਭਾਈਚਾਰਕ ਸਾਂਝ ਦੇ ਤੌਰ ਤੇ ਨਹੀਂ ਰਹਿ ਸਕਦੇ ਤੇ ਨਾ ਰਹੋ, ਬੰਦਾ ਯੂਪੀ ਬਿਹਾਰ ਚਲ ਜੇ, ਉੱਥੇ ਜਾ ਕੇ ਸਵਾਦ ਦੇਖ ਲੇ। ਇਹ ਤਾਂ ਬਾਬੇ ਨਾਨਕ ਦੀ ਧਰਤੀ, ਵਾਰ-ਵਾਰ ਬਾਬੇ ਨਾਨਕ ਦੀ ਧਰਤੀ ਨੂੰ ਕਿਉਂ ਨਜ਼ਰਾਂ ਲਾਉਣ ਦੀ ਕੋਸ਼ਿਸ਼ ਕਰਦੇ ਨਾ? ਉਹ ਕਹਿੰਦਾ ਅੰਮ੍ਰਿਤਾ ਪ੍ਰੀਤਮ ਦੀ ਅੱਜ ਆਖਾਂ ਵਾਰਿਸ ਸ਼ਾਹ ਨੂੰ ਨਾ, ਉਹ ਉਹ ਵਾਲਾ ਹੀ ਵਾਰ-ਵਾਰ ਕਿਉਂ ਅਸੀਂ, ਜਾਂ ਬਾਅਦ 'ਚ ਸਰਜੀਤ ਪਾਤਰ ਸਾਹਿਬ ਹੋਣਾ ਵੀ ਕਿਹਾ ਕਿ ਨਾ ਵੀ ਪੰਜਾਬ ਨੂੰ ਨਜ਼ਰ ਲੱਗੀ ਹੈਗੀ ਆ। ਅਜਿਹੀ ਸਥਿਤੀ ਕਿਉਂ ਪੰਜਾਬ ਨੂੰ ਲਾਂਬੂ ਲਾਉਣਾ ਯਤਨ ਕਰਦੇ? ਤੁਸੀਂ ਆਪਣੇ ਘਰ ਨੂੰ, ਤੁਸੀਂ ਆਪਣੇ ਘਰ ਨੂੰ, ਤੁਹਾਨੂੰ ਆਪਣਾ ਧਰਮ ਪ੍ਰਵਾਨ ਹੋਵੇ, ਦੂਜੇ ਨੂੰ ਆਪਣਾ ਧਰਮ ਪ੍ਰਵਾਨ ਹੋਵੇ, ਕਿਉਂ ਤੁਸੀਂ ਗੁਰੂ ਸਾਹਿਬਾਨ ਬਾਰੇ ਗਲਤ ਬੋਲਦੇ ਹੋ? ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕੌਣ ਸੀ, ਕੌਣ ਹਨ ਤੇ ਕੌਣ ਉਹਨਾਂ ਦੇ ਕੀ, ਉਸ ਤੇ ਹੁਣ ਤੁਸੀਂ ਸਵਾਲ ਖੜੇ ਕਰਦੇ ਹੋ। ਫਿਰ ਤੁਸੀਂ ਸ਼੍ਰੀ ਦਰਬਾਰ ਸਾਹਿਬ ਦੇ ਹਮਲੇ ਦੀਆਂ ਖੁਸ਼ੀਆਂ ਮਨਾਉਂਦੇ ਹੋ, ਇਹ ਜ਼ਬਾਨ ਦਾ ਰਸ ਹੀ ਆ, ਫਿਰ ਤੁਹਾਡੇ ਸੋਧੇ ਹੀ ਲੱਗਣਗੇ। ਇਹ ਚੰਗੀ ਗੱਲ ਨਹੀਂ ਆ। ਪੰਜਾਬ ਦੇ ਵਿੱਚ ਬਿਲਕੁਲ ਪ੍ਰਵਾਨ ਨਹੀਂ ਹੋਣਾ ਚਾਹੀਦਾ। ਹੇਟ ਸਪੀਚ ਨੂੰ ਲੈ ਕੇ ਮੁੱਖ ਮੰਤਰੀ bhagwant mann ਸਾਹਿਬ ਨੂੰ ਤੁਰੰਤ ਉਹਨਾਂ ਤੇ ਐਕਸ਼ਨ ਕਰਨਾ ਚਾਹੀਦਾ, ਔਰ ਨਾਲ ਦੀ ਨਾਲ ਪੰਜਾਬ ਦੇ dgp gaurav yadav ਸਾਹਿਬ ਨੂੰ ਵੀ ਚਾਹੀਦਾ ਹੈਗਾ ਕਿ ਜਦੋਂ ਤੁਹਾਨੂੰ ਲੱਗਦਾ ਕਿ ਇਹ ਬੰਦਾ ਭੜਕਾਊ ਭਾਸ਼ਣ ਦੇ ਰਿਹਾ, ਭੜਕਾਊ ਸਪੀਚ ਦੇ ਰਿਹਾ, ਸੋਸ਼ਲ ਮੀਡੀਆ ਤੇ ਮਾਹੌਲ ਵਿਗਾੜਨ ਦੀ ਕੋਸ਼ਿਸ਼ ਕਰ ਰਿਹਾ, ਭਾਈਚਾਰਕ ਸਾਂਝ ਤੋੜਨ ਦੀ ਯਤਨ ਕਰ ਰਿਹਾ, ਕੋਈ ਗਰਮ ਖਿਆਲੀ ਸਿੱਖ ਹਿੰਦੂ ਤੇ ਟਿੱਪਣੀ ਕਰ ਰਿਹਾ, ਕੋਈ ਗਰਮ ਖਿਆਲੀ ਹਿੰਦੂ ਸਿੱਖ ਤੇ ਜਾਂ ਈਸਾਈਆਂ ਤੇ ਟਿੱਪਣੀ ਕਰ ਰਿਹਾ, ਤੁਰੰਤ ਉਹਦੇ ਖਿਲਾਫ ਮੁਕੱਦਮਾ ਦਰਜ ਹੋਣਾ ਚਾਹੀਦਾ।
ਮੋਨੀਟਰਿੰਗ ਕੀਤੀ ਜਾ ਸਕਦੀ ਹੈ, ਕਿਉਂਕਿ ਜਦੋਂ ਕੋਈ ਸੋਸ਼ਲ ਐਕਟਿਵਿਸਟ ਜਾਂ ਪੱਤਰਕਾਰ ਸਵਾਲ ਖੜੇ ਕਰਦਾ ਸਿਸਟਮ ਦੇ ਉੱਤੇ, ਚਾਹੇ ਪੁਲਿਸ ਹੈ ਚਾਹੇ ਸਰਕਾਰ ਹੈ, ਉਦੋਂ ਮਿੰਟਾਂ ਸਕਿੰਟਾਂ ਦੇ ਵਿੱਚ ਵਿਦ ਹੈਲਡ ਕਰ ਦਿੱਤੇ ਜਾਂਦੇ ਆ, ਟਵਿੱਟਰ ਅਕਾਊਂਟ ਬੰਦ ਕਰ ਦਿੱਤੇ ਜਾਂਦੇ ਆ, ਇੱਥੋਂ ਤੱਕ ਕਿ ਚੈਨਲਾਂ ਦੇ ਉੱਤੇ ਪਾਬੰਦੀਆਂ ਲੱਗ ਜਾਂਦੀਆਂ। ਪਰ ਜਦੋਂ ਅਜਿਹੇ ਮਾਮਲਿਆਂ ਦੇ ਵਿੱਚ ਵਿਵਾਦਤ ਟਿੱਪਣੀਆਂ ਆਉਂਦੀਆਂ, ਇਸ ਲਈ ਕੋਈ ਢਾਂਚਾ ਤਿਆਰ ਨਹੀਂ ਹੈ ਜਾਂ ਫਿਰ ਕਰਨਾ ਹੀ ਨਾ ਚਾਹੁੰਦੇ, ਵਿਵਾਦਤ ਬਿਆਨਾਂ ਨੂੰ ਰੋਕਣਾ ਹੀ ਨਹੀਂ ਚਾਹੁੰਦੇ ਪ੍ਰਸ਼ਾਸਨ?
ਨਹੀਂ, ਪੁਲਿਸ ਦੀਆਂ ਇਹਨਾਂ ਲੋਕਾਂ ਦੇ ਕਰਕੇ ਦੁਕਾਨਾਂ ਚੱਲਦੀਆਂ, ਕੁਰਸੀਆਂ ਚੱਲਦੀਆਂ ਹੈਗੀਆਂ। ਹੋਣਾ ਤੇ ਇਹ ਚਾਹੀਦਾ ਕਿ ਇਹਨਾਂ ਦੇ ਖਿਲਾਫ ਤੁਰੰਤ ਐਕਸ਼ਨ ਲੈਣੇ। ਜਦ ਪ- ਪੁਲਿਸ ਦੇ ਆਈ ਜੀ ਆਪਣੇ ਦਫ਼ਤਰਾਂ ਦੇ ਵਿੱਚ ਬੁਲਾ ਬੁਲਾ ਕੇ ਇਵੇਂ ਜੈਕਟਾਂ ਵੰਡਦੇ ਜਿਵੇਂ ਨਿਆਣਿਆਂ ਨੂੰ ਖਿਡੌਣੇ ਵੰਡੇ ਜਾਂਦੇ ਨੇ, ਤੇ ਫਿਰ ਇਹੋ ਜਿਹੇ ਲੋਕ ਭੂਵੇ ਚੜ੍ਹਦੇ ਨੇ, ਫਿਰ ਉਹ ਪੰਜਾਬ ਤੇ ਬੋਝ ਬਣ ਜਾਂਦੇ ਨੇ, ਫਿਰ ਉਹ ਕਾਨੂੰਨ ਵਿਵਸਥਾ ਦਾ ਕਾਰਨ ਬਣ ਜਾਂਦੇ ਨੇ। ਜੇ ਕਾਨੂੰਨ ਵਿਵਸਥਾ ਵਿਗੜੂਗੀ, ਅਜਿਹੇ ਲੋਕਾਂ ਕਰਕੇ ਵਿਗੜਦੀ ਹੈਗੀ ਆ। ਇਸ ਕਰਕੇ ਕੋਈ ਵੀ ਪੰਜਾਬ ਵਿੱਚ ਕੋਈ ਵੀ ਬੰਦਾ ਜੇ ਅਗਰ ਅਜਿਹਾ ਮਾਹੌਲ ਵਿਗਾੜਨ ਦੀ ਕੋਸ਼ਿਸ਼ ਕਰਦਾ, ਪੰਜਾਬ ਪੁਲਿਸ ਨੂੰ ਚਾਹੀਦਾ ਉਹਦੇ ਖਿਲਾਫ ਤੁਰੰਤ ਐਕਸ਼ਨ ਕਰਨਾ ਚਾਹੀਦਾ। ਇਹ ਤਾਂ ਨਹੀਂ ਹੈ ਕਿ ਕਿਸਾਨਾਂ ਦੇ ਤੁਸੀਂ ਅਕਾਊਂਟ ਹੈਲਡ ਕਰਵਾ ਦਿਓ ਜਾਂ ਜਰਨਲਿਸਟਾਂ ਦੇ ਅਕਾਊਂਟ ਹੈਲਡ ਕਰਵਾ ਦਿਓ, ਇਹਨਾਂ ਲੋਕਾਂ ਦੇ ਪੇਜ ਵੀ ਬੰਦ ਕ- ਕਰਵਾਉਣੇ ਚਾਹੀਦੇ ਹੈਗੇ ਨੇ। ਹੁਣ ਲੁਧ- ਲੁਧਿਆਣੇ ਦਾ ਇੱਕ ਬੰਦਾ ਵਾ, ਉਹ ਵੀ ਸ਼ਿਵ ਸੈਨਾ ਵਾਲਾ ਹੀ ਆ, ਉਹ ਉਹ ਵੱਖਰੀ ਇੱਕ ਉਹਦੀ ਰਾਗ ਹੈਗੀ ਆ। ਇੱਕ ਉੱਥੇ ਹੋਰ ਹੈ ਜਿਹੜੇ ਸਿਰ ਤੇ ਪੱਗ ਆ, ਆਪਣੇ ਆਪ ਨੂੰ ਸਰਦਾਰ ਕਹਿੰਦਾ ਤੇ ਲੋਕਾਂ ਦੇ ਬੁੱਤ ਸਾਫ਼ ਕਰਦਾ ਹੈਗਾ ਪੱਗ ਦੇ ਨਾਲ, ਉਹ ਵੀ ਇੱਕ ਵਿਵਾਦ ਆ। ਅਜਿਹੀ ਸਥਿਤੀ 'ਚ ਪੰਜਾਬ ਪੁਲਿਸ ਦੀ ਜ਼ਿੰਮੇਵਾਰੀ ਬਣਦੀ ਹੁੰਦੀ ਆ। ਕਾਨੂੰਨ ਵਿਵਸਥਾ ਜਿਹੜਾ ਮਸਲਾ ਉਹ ਮਸਲਾ ਉਹ ਪੰਜਾਬ ਪੁਲਿਸ ਦੇ ਪੰਜਾਬ ਸਟੇਟ ਦਾ। ਹੁਣ ਰਹੀ ਗੱਲ ਜਿਹੜੇ ਸ਼ਿਵ ਸੈਨਾ ਵਾਲੇ ਇਕੱਠੇ ਹੋਏ ਨੇ, ਹੈ ਸ਼ਿਵ ਸੈਨਾ ਵਾਲੇ ਇਕੱਠੇ ਹੋਏ ਨੇ, ਉਹਨਾਂ ਨੇ ਹਿੰਦੂ ਜਥੇਬੰਦੀਆਂ ਦਾ ਨਾਮ ਦਿੱਤਾ। ਚਲੋ ਚੰਗੀ ਗੱਲ ਆ ਹਿੰਦੂ ਜਥੇਬੰਦੀਆਂ, ਪਰ ਹਿੰਦੂ ਜਥੇਬੰਦੀਆਂ ਨੂੰ ਵੀ ਤੇ ਚਾਹੀਦਾ ਜਾਂ ਸਿੱਖ ਜਥੇਬੰਦੀਆਂ ਨੂੰ ਵੀ ਜਿਹੜੀ ਗਰਮ ਖਿਆਲੀ, ਸ਼ਿਵ ਸੈਨਾ ਵਾਲੇ ਵੀ ਗਰਮ ਖਿਆਲੀ ਧੜਾ ਇੱਕ ਹਿੰਦੂ ਭਾਈਚਾਰੇ ਦਾ, ਹਿੰਦੂ ਸੰਗਠਨ ਗਰਮ ਹੈ। ਇਹਨਾਂ ਨੂੰ ਚਾਹੀਦਾ ਕਿ ਭਈ ਤੁਸੀਂ ਆਪਣੀਆਂ ਦੁਕਾਨਾਂ ਪੰਜਾਬ 'ਚ ਨਾ ਚਲਾਓ। ਪੰਜਾਬ ਦੇ ਵਿੱਚ ਕੋਈ ਵੀ ਆ, ਚਾਹੇ ਗਰਮ ਖਿਆਲੀ ਕੋਈ ਹਿੰਦੂ ਆ, ਚਾਹੇ ਗਰਮ ਖਿਆਲੀ ਕੋਈ ਸਿੱਖ ਆ, ਵੀ ਪੰਜਾਬ 'ਚ ਆਪਣੀਆਂ ਦੁਕਾਨਾਂ 'ਚ ਜਿਹਨੇ ਚਲਾਉਣੀਆਂ ਫਿਰ ਪੰਜਾਬ ਤੋਂ ਬਾਹਰ ਚਲਾਈ ਜਾਣ। ਹੁਣ ਇਹ ਇਕੱਠੇ ਹੋਏ ਨੇ ਚੌਵੀ ਪੱਚੀ ਦੇ ਕਰੀਬ ਆ, ਅੱਧਿਆਂ ਦੇ ਖਿਲਾਫ ਤੇ ਮੁਕੱਦਮੇ ਦਰਜ ਨੇ। ਕਿਸੇ ਨੇ ਗੁਰੂ ਸਾਹਿਬਾਨ ਬਾਰੇ ਗਲਤ ਬੋਲਿਆ, ਕਿਸੇ ਨੇ ਸ੍ਰੀ ਦਰਬਾਰ ਸਾਹਿਬ ਦੇ ਹਮਲੇ ਤੇ ਖੁਸ਼ੀ ਸਾਂਝੀ ਕੀਤੀ, ਲੱਡੂ ਵੰਡੇ ਕੀਤੇ, ਮਾਹੌਲ ਖਰਾਬ ਕਰਨ ਦੀ ਯਤਨ। ਹਾਲਾਂਕਿ ਪਿਛਲੇ ਦਿਨੀ ਕੁਲਦੀਪ ਸਿੰਘ ਚਾਹਲ ਜਿਹੜੇ ਲੁਧਿਆਣੇ ਦੇ ਪੁਲਿਸ ਕਮਿਸ਼ਨਰ ਨੇ, ਉਹਨਾਂ ਦੇ ਨਾਲ ਵੀ ਉਹਨਾਂ ਨੇ ਮੀਟਿੰਗ ਕੀਤੀ ਆ, ਉਹਦੇ 'ਚ ਉਹਨਾਂ ਨੇ ਤਾੜਨਾ ਵੀ ਕੀਤੀ ਹੈਗੀ ਆ। ਇਸ ਮਸਲੇ 'ਚ ਪੁਲਿਸ ਨੂੰ ਤਾੜਨਾ ਕਰਨੀ ਚਾਹੀਦੀ ਹੈਗੀ ਹੈ ਕਿ ਤੁਸੀਂ ਯਾਰ ਕਿਉਂ ਕਿਸੇ ਭੜਕਾਉਣ ਦੀ ਕੋਸ਼ਿਸ਼ ਕਰਦੇ ਹੋ। ਅਗਰ ਤੁਸੀਂ ਚੰਗੇ ਸ਼ਬਦ ਨਹੀਂ ਬੋਲ ਸਕਦੇ ਫਿਰ ਮਾੜੇ ਵੀ ਨਾ ਬੋਲੋ। ਹੁਣ ਤੁਸੀਂ ਵਾਰ-ਵਾਰ ਅੱਗੇ ਚੁਰਾਸੀ ਹਮਲੇ ਦੀ ਯਾਦ ਕਰੋ, ਜੇ ਦਰਬਾਰ ਸਾਹਿਬ ਤੇ ਹਮਲੇ ਦੀ ਯਾਦ ਕਰਵਾਓਗੇ ਫਿਰ ਐਕਸ਼ਨ ਦਾ ਰਿਐਕਸ਼ਨ ਹੋਣਾ ਹੀ ਆ ਨਾ। ਤੇ ਇਹ ਸਿਰਫ ਤੁਹਾਡੇ ਤੇ ਕਿਉਂ ਹੋਇਆ ਨਾ, ਇੱਕ ਵੱਡਾ ਸਵਾਲ ਆ। ਸਿਰਫ ਉਹ ਸੰਦੀਪ ਥਾਪੜ ਤੇ ਕਿਉਂ ਨਹੀਂ ਕਿਉਂ ਹੋਇਆ, ਬਾਕੀਆਂ ਤੇ ਕਿਉਂ ਨਹੀਂ ਹੋਇਆ ਨਾ? ਕਿਉਂਕਿ ਇਹਨੇ ਜ਼ਹਿਰ ਘੋਲਿਆ, ਜਿਸ ਬੰਦੇ ਨੇ ਜ਼ਹਿਰ ਘੋਲਿਆ ਵਾ ਉਹਦਾ ਨੁਕਸਾਨ ਤਾਂ ਹੋਣਾ ਵਾ। ਇਹ ਐਕਸ਼ਨ ਦਾ ਰਿਐਕਸ਼ਨ ਹੁੰਦਾ ਹਮੇਸ਼ਾ। ਆਪਾਂ ਸਦੀਆਂ ਤੋਂ ਇਤਿਹਾਸ ਫਰੋਲ ਲਈਏ ਜਾਂ ਵਰਲਡ ਵਾਈਡ ਦੇਖ ਲਈਏ, ਵਰਲਡ ਵਾਈਡ ਦੇ ਵਿੱਚ ਹੀ ਐਕਸ਼ਨ ਦਾ ਰਿਐਕਸ਼ਨ ਹੋਇਆ। ਇਸ ਕਰਕੇ ਜੇ ਤੁਹਾਡੀ ਜ਼ਬਾਨ ਮਿੱਠੀ ਆ ਤੇ ਤੁਹਾਡੀ ਲੋਕੀ ਇੱਜ਼ਤ ਕਰਨਗੇ, ਜੇ ਤੁਹਾਡੀ ਜ਼ਬਾਨ ਭੈੜੀ ਆ ਤੇ ਤੁਹਾਨੂੰ ਛਿੱਤਰ ਵੀ ਖਾਣੇ ਪੈ ਸਕਦੇ ਨੇ।
ਇੱਕ ਸਭ ਤੋਂ ਵੱਡੀ ਧਾਰਨਾ ਹੈ ਕਿ ਪੰਜਾਬੀਆਂ ਦੀ ਖਾਸੀਅਤ ਹੈ, ਕਿਸਾਨੀ ਅੰਦੋਲਨ ਵੇਲੇ ਜਿਨ੍ਹਾਂ ਜਿਨ੍ਹਾਂ ਨੇ ਸਾਥ ਦਿੱਤਾ, ਇੱਕ ਗੋਲਡਨ ਹੱਟ ਵਾਲੇ ਨੇ ਜਿਹੜੇ ਉਹ ਉਹਨਾਂ ਦਾ ਲੋਕਾਂ ਨੇ ਸਿਰ ਤੇ ਚੁੱਕ ਲਿਆ, ਟਰੈਕਟਰ ਤੱਕ ਤੋਹਫੇ ਦਿੱਤੇ, ਉਹਨਾਂ ਦੇ ਉੱਤੇ ਬਿਪਤਾ ਪਈ, ਕਿਸਾਨ ਖੜ੍ਹ ਗਏ ਨਾਲ, ਪੰਜਾਬੀ ਖੜ੍ਹ ਗਏ ਕਿ ਨਹੀਂ ਇਹ ਸਾਡੇ ਨਾਲ ਖੜ੍ਹਨ ਵਾਲੇ ਆ। ਕੁਝ ਥਾਵਾਂ ਦੇ ਉੱਤੇ ਅਜਿਹੀਆਂ ਧਾਰਨਾ ਵੀ ਮਿਲਦੀਆਂ, ਪਰ ਜਿਹੜੇ ਮੰਦਾ ਬੋਲਦੇ ਆ ਫਿਰ ਉਹਨਾਂ ਨੂੰ ਭੁਗਤਣਾ ਪੈਂਦਾ। ਹੁਣ ਅੱਜ ਉਸ ਜਥੇਬੰਦੀਆਂ ਨੇ ਜਿਹੜੀ ਬੈਠਕ ਕੀਤੀ, ਇੱਕ ਗੱਲ ਬੜੀ ਹੈਰਾਨ ਕਰਨ ਵਾਲੀ ਹੈ। ਕਹਿੰਦੇ ਜਾਗੋ ਕੱਢਣੀ ਅਸੀਂ ਪੂਰੇ ਪੰਜਾਬ 'ਚ, ਜਾਗਰੂਕਤਾ ਰੈਲੀ ਕੱਢਾਂਗੇ, ਅੰਮ੍ਰਿਤਸਰ ਤੋਂ ਸ਼ੁਰੂ ਕਰਾਂਗੇ, ਅਸੀਂ ਲੋਕਾਂ ਨੂੰ ਜਾਗਰੂਕ ਕਰਨਾ ਹੈ ਕਿ ਕਿਵੇਂ ਚੱਲਣਾ ਹੈ।
ਸੰਦੀਪ
ਹਾਲਾਂਕਿ ਉਹ ਖੁਦ ਜਾਗਰੂਕ ਨਹੀਂ।
ਸੰਦੀਪ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਰਾਣੇ ਦੀ ਗੱਲ ਕੀਤੀ ਹੈ ਜਿਹੜਾ ਗੋਲਡਨ ਹੱਟ ਵਾਲਾ ਵਾ, ਉਹ ਛੱਡੋ, ਪੰਜਾਬ ਦੇ ਬਹੁਤ ਸਾਰੇ ਹਿੰਦੂ ਭਾਈਚਾਰੇ ਨੇ ਸਾਥ ਦਿੱਤਾ ਹੈਗਾ। ਹਰ ਧਰਮ ਦੇ ਵਿੱਚ ਕੁਝ ਤਿੰਨ ਚਾਰ ਲੋਕ ਹੁੰਦੇ ਨੇ ਜਿਹੜੇ ਸਮੁੱਚੀ ਕੌਮ ਨੂੰ ਬਰਬਾਦ ਨੁਕਸਾਨ ਪਹੁੰਚਾਉਂਦੇ ਨੇ। ਇਸ ਕਰਕੇ ਪੰਜਾਬ ਦਾ ਹਿੰਦੂ ਭਾਈਚਾਰਾ ਤੇ ਪੰਜਾਬ ਦੇ ਨਾਲ ਕਿਸਾਨੀ ਅੰਦੋਲਨ ਦੇ ਵਿੱਚ ਖੜਿਆ ਰਿਹਾ, ਉਹ ਚਾਹੇ ਉਹਨਾਂ ਨੇ ਸਿੱਧੇ ਤੌਰ ਤੇ ਚਾਹੇ ਅਸਿੱਧੇ ਤੌਰ ਤੇ। ਪਰ ਕੁਝ ਇਹੋ ਜਿਹੇ ਲੋਕ ਸੀ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਸੀ ਤੇ ਖੁਸ਼ੀਆਂ ਮਨਾ ਰਹੇ ਸੀ। ਯਾਰ ਹਰ ਵਾਰ ਪੰਜਾਬ ਦਾ ਜਿਹੜਾ ਪੇਂਡੂ ਪਿੰਡਾਂ ਵਿੱਚ ਲੋਕੀ ਰਹਿੰਦੇ ਨੇ ਉਹਨਾਂ ਦਾ ਨੁਕਸਾਨ ਹੁੰਦਾ, ਮੀਂਹ ਆਵੇ, ਝੱਖੜ ਆਵੇ, ਫਸਲਾਂ ਉਹਨਾਂ ਦੀਆਂ ਬਰਬਾਦ ਹੁੰਦੀਆਂ ਤੇ ਤੁਸੀਂ ਖੁਸ਼ੀ ਮਨਾ ਰਹੇ।
ਇਹ ਇਹ ਜਿਹੜਾ ਬੰਦਾ ਸੰਦੀਪ ਥਾਪੜੇ ਦੇ ਪੁਰਾਣੇ ਟਵੀਟ, ਇਹਨੇ ਖੁਸ਼ੀਆਂ ਮਨਾਈਆਂ ਜਦੋਂ ਹੜ੍ਹ ਆਏ ਨੇ ਵੀ ਆ ਗਿਆ ਸਵਾਦ ਜ਼ਿਮੀਂਦਾਰੋ ਨਾ। ਉਹ ਤੁਸੀਂ ਚੁੰਡੀਆਂ ਭੋਰਦੇ ਹੋ, ਚੁੰਡੀਆਂ ਵੱਢਦੇ ਹੋ, ਤੇ ਫਿਰ ਫਿਰ ਤੁਹਾਡੇ ਤੁਸੀਂ ਤੁਹਾਡੀ ਜ਼ਬਾਨ ਮਾੜੀ ਹੋਈ ਨਾ। ਹੁਣ ਤੁਸੀਂ ਇਹ ਕਿ ਜਾਗੋ ਕੱਢੀ, ਜੀ ਸਦਕੇ ਕੱਢੋ ਜਾਗੋ, ਅੰਮ੍ਰਿਤਸਰ ਤੋਂ ਕੱਢਣੀ ਕੱਢੋ, ਕਿਉਂਕਿ ਹਮੇਸ਼ਾ ਅੰਮ੍ਰਿਤਸਰ ਤੇ ਤੇ ਇਹੋ ਜਿਹੇ ਲੋਕਾਂ ਦੀ ਅੱਖ ਰਹੀ ਆ। ਇਹਨਾਂ ਦੇ ਪਹਿਲਾਂ ਵੀ ਇੱਕ ਉੱਥੇ ਜਿਹੜੇ ਹੁੰਦੇ ਸੀ, ਉਹ ਮੇਰੇ ਖਿਆਲ ਮਰ ਗਏ ਨੇ, ਖੰਨਾ ਖੰਨਾ ਹੁੰਦੇ ਸੀ ਇੱਕ, ਉਹ ਜੋ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ ਉਦੋਂ ਲੱਡੂ ਵੰਡੇ ਗਏ ਸੀ। ਸ਼੍ਰੀ ਦਰਬਾਰ ਸਾਹਿਬ ਦਾ ਇੱਕ ਜਿਹੜਾ ਹੁੰਦਾ ਮੋਮੈਂਟ ਮਾਡਲ, ਉਹ ਰੇਲਵੇ ਸਟੇਸ਼ਨ ਤੇ ਤੋੜਿਆ ਗਿਆ ਸੀ। ਇਹੋ ਜਿਹੇ ਉੱਥੇ ਵੀ ਲੋਕ ਹੈਗੇ ਨੇ ਜਿਹੜੇ ਪੰਜਾਬ ਦਾ ਮਾਹੌਲ ਭੜਕਾਉਣ ਦੀ ਕੋਸ਼ਿਸ਼ ਕਰਦੇ ਹੈਗੇ ਨੇ। ਇਸ ਕਰਕੇ ਉਹ ਸੂਰੀ ਨੇ ਵੀ ਪੰਜਾਬ ਨੂੰ ਸੂਰੀ ਨੇ ਲੈ ਕੇ ਕੀ ਕੁਝ ਨਹੀਂ ਬੋਲਿਆ, ਸਿੱਖ ਧਰਮ ਬਾਰੇ ਕੀ ਕੁਝ ਬੋਲਿਆ, ਸਿੱਖਾਂ ਦੀਆਂ ਕੁੜੀਆਂ ਬਾਰੇ ਕੀ ਬੋਲਿਆ ਹੈਗਾ। ਇੱਕ ਉਹ ਗੁਰਦਾਸਪੁਰ ਤੋਂ ਹੀ ਇਦਾਂ ਦਾ ਸ਼ਿਵ ਸੈਨਾ ਦਾ ਇੱਕ ਸ਼ੈਤਾਨ ਸੀ, ਉਹ ਦਰਬਾਰ ਸਾਹਿਬ ਤੇ ਮੁੜ ਹਮਲਾ ਕਰਨ ਦੀ ਗੱਲ ਕਰਦਾ ਸੀ। ਇਦਾਂ ਦੇ ਲੋਕ ਨੇ ਆਪਣੀਆਂ ਦੁਕਾਨਾਂ ਚਲਾਉਂਦੇ ਨੇ ਕਿਉਂਕਿ ਇਹਨਾਂ ਨੂੰ ਪਤਾ ਅਸੀਂ ਉਹ ਜਾਣਬੁੱਝ ਕੇ ਸ਼ਬਦ ਬੋਲਦੇ ਨੇ, ਫਿਰ ਲਿਖ ਕੇ ਸਾਨੂੰ ਥ੍ਰੈਟ ਆ ਗਈ, ਸਾਨੂੰ ਧਮਕੀ ਆ ਗਈ ਜੀ, ਸਾਨੂੰ ਮਾਰਦੀਆਂ, ਫਿਰ ਪੁਲਿਸ ਭੱਜ ਕੇ ਪੰਦਰਾਂ ਵੀਹ ਵੀਹ ਬੰਦੇ ਸਿਕਿਉਰਿਟੀ ਦੇ ਦਿੰਦੀ ਹੈਗੀ ਆ। ਅਗਰ ਇਹਨਾਂ ਲੋਕਾਂ ਵਿੱਚ ਜਿਹੜੇ ਜਾਣਬੁੱਝ ਕੇ ਸ਼ਰਾਰਤ ਕਰ, ਜੇ ਕਿਸੇ ਨੂੰ ਜੈਨੂਅਨ ਧਮਕੀ ਆਈ ਹੈ, ਪੁਲਿਸ ਨੂੰ ਉੱਤੇ ਕਾਰਵਾਈ ਕਰਨੀ ਚਾਹੀਦੀ। ਜੇ ਜਾਣਬੁੱਝ ਕੇ ਸਿਕਿਉਰਿਟੀ ਲੈਣ ਵਾਸਤੇ ਹੀ ਇਹ ਸਾਜ਼ਿਸ਼ਾਂ ਕਰਦੇ ਨੇ, ਇਹਨਾਂ ਤੇ ਐਨ ਐਸ ਏ ਲੱਗਣਾ ਚਾਹੀਦਾ, ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਣਾ ਚਾਹੀਦਾ। ਕੋਈ ਵੀ ਹੋਵੇ ਪੰਜਾਬ ਦੇ ਵਿੱਚ, ਚਾਹੇ ਉਹ ਕੋਈ ਸਿੱਖ ਜਥੇਬੰਦੀ ਹੈ, ਚਾਹੇ ਕੋਈ ਹਿੰਦੂ ਜਥੇਬੰਦੀ ਹੈ, ਚਾਹੇ ਸ਼ਿਵ ਸੈਨਾ ਵਾ, ਚਾਹੇ ਟਿਵ ਸੈਨਾ ਹੈਗੀ ਹੈ, ਕੋਈ ਵੀ ਹੋਵੇ, ਜਿਸ ਨੂੰ ਜਾਗੋ ਕੱਢਣੀ ਅੰਮ੍ਰਿਤਸਰ ਤੋਂ ਕੱਢਣੀ ਹੈਗੀ ਕੱਢੋ। ਹੁਣ ਸਵਾਲ ਹੈ ਕਿ ਖਾਸ ਕਰਕੇ ਅੰਮ੍ਰਿਤਸਰ ਦੇ ਸ਼ਿਵ ਸੈਨਾ, ਲੁਧਿਆਣੇ ਦਾ, ਪਟਿਆਲੇ ਦਾ, ਗੁਰਦਾਸਪੁਰ ਦਾ, ਫਗਵਾੜੇ ਦਾ, ਤੁਸੀਂ ਫਿਰ ਇੱਥੋਂ ਡੇਰਾ ਬੱਸੀ ਤੋਂ ਚਲੋ ਪਟਿਆਲਾ ਛੱਡ ਦਿਓ, ਅਪ ਟੂ ਫਿਰੋਜ਼ਪੁਰ ਦਾ, ਉੱਥੇ ਕਿੰਨੇ ਕੀ ਸ਼ਿਵ ਸੈਨਾ ਵਾਲੇ ਹੈਗੇ ਨੇ, ਉੱਥੇ ਵੀ ਤੇ ਕਿੰਨਾ ਹਿੰਦੂ ਭਾਈਚਾਰਾ ਵੱਸਦਾ ਹੈਗਾ, ਉਹ ਵੀ ਤੇ ਭਾਈਚਾਰਾ ਹੀ ਹੈ ਨਾ। ਇੱਥੇ ਤਿੰਨ ਚਾਰ ਜਿਹੜੇ ਲੋਕ ਨੇ ਇਹ ਜਾਣ ਕੇ ਮਾਹੌਲ ਖਰਾਬ ਕਰਨ ਦੀ ਯਤਨ ਕਰਦੇ ਨੇ। ਹੁਣ ਚੰਗੀ ਗੱਲ ਇਕੱਠੇ ਹੋ ਰਹੇ ਨੇ, ਹੱਲਾਸ਼ੇਰੀ ਦੇ ਰਹੇ ਨੇ, ਕਿਉਂਕਿ ਹੱਲਾਸ਼ੇਰੀ ਬੀਜੇਪੀ ਵਾਲਿਆਂ ਨੇ ਵੀ ਦੇ ਦਿੱਤੀ ਹੈਗੀ ਆ, ਪੰਜਾਬ ਦੇ ਰਾਜਪਾਲ ਸਾਹਿਬ ਨੇ ਵੀ ਦੇ ਦਿੱਤੀ ਹੈਗੀ ਆ। ਹੁਣ ਲੋਕ ਤੇ ਸਵਾਲ ਖੜੇ ਕਰਦੇ ਨੇ ਕਿ ਪੰਜਾਬ ਦੇ ਰਾਜਪਾਲ ਨੂੰ ਸਿੱਧੂ ਮੂਸੇਵਾਲੇ ਕਤਲਕਾਂਡ ਦੇ ਵਿੱਚ ਵੀ ਆਪਣੀ ਇਨਵੋਲਵਮੈਂਟ ਦਿਖਾਣੀ ਚਾਹੀਦੀ ਆ, ਸੁਨੀਲ ਜਾਖੜ ਸਾਹਿਬ ਨੂੰ ਵੀ ਦਿਖਾਉਣੀ ਚਾਹੀਦੀ ਆ। ਇਵੇਂ ਸਿਆਸਤ ਨਹੀਂ ਹੋ ਸਕਦੀ ਹੈਗੀ ਨਾ। ਇਹ ਤੇ ਪੰਜਾਬ ਸਰਕਾਰ ਨੂੰ ਇੱਕ ਸਖਤ ਨੀਤੀ ਬਣਾਉਣੀ ਪਏਗੀ ਕਿ ਕੋਈ ਵੀ ਹੋਵੇ, ਕੋਈ ਵੀ ਜਥੇਬੰਦੀ ਹੋਵੇ, ਚਾਹੇ ਸ਼ਿਵ ਸੈਨਾ ਵਾ ਚਾਹੇ ਨਹੀਂ ਸ਼ਿਵ ਸੈਨਾ ਹੈਗੀ ਆ, ਜਿਹੜੀ ਵੀ ਜਥੇਬੰਦੀ ਆ ਜਿਹੜਾ ਮਾਹੌਲ ਵਿਗਾੜਨ ਦੀ ਕੋਸ਼ਿਸ਼ ਕਰ ਰਿਹਾ, ਜਿਹੜੇ ਇੱਕ ਦੂਜੇ ਦੇ ਧਰਮਾਂ ਬਾਰੇ ਗਲਤ ਬੋਲਦੇ ਹੈਗੇ ਨੇ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਨਾ ਚਾਹੀਦਾ, ਦੋ ਸੌ ਪਚਾਨਵੇਂ ਏ ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਭੇਜਣਾ ਚਾਹੀਦਾ ਹੈਗਾ, ਤੇ ਫਿਰ ਆਪੇ ਜਿਹੜੇ ਨਾ ਕੰਨ 'ਚ ਪਾਏ ਦੁਖੇ ਦੁਖਣਗੇ ਨਹੀਂ। ਹੁਣ ਚੰਗੀ ਗੱਲ ਇਹ ਅਠਾਈ ਹੈ, ਘੱਟੋ ਘੱਟ ਇਹਨਾਂ ਨੂੰ ਤੇ ਆਪਣੇ ਆਪ 'ਚ ਝਾਤੀ ਮਾਰਨੀ ਚਾਹੀਦੀ ਹੈਗੀ ਨਾ ਕਿ ਤੁਸੀਂ ਇਹੋ ਜਿਹੀਆਂ ਯਾਰ ਗੱਲਾਂ ਕਿਉਂ ਕਰਦੇ ਹੋ।
ਅੱਜ ਉੱਥੇ ਹੂੰ
ਤੁਸੀਂ ਤੁਸੀਂ ਆਪਣੇ ਫੈਕਟਸ ਦੋ, ਤੱਥਾਂ ਤੇ ਗੱਲ ਕਰੋ, ਤੁਸੀਂ ਭੜਕਾਉਂਦੇ ਹੋ।
ਤੱਥ ਤਾਂ ਦੂਰ ਦੀ ਗੱਲ, ਅੱਜ ਉੱਥੇ ਬੈਠਕ ਦਾ ਇੱਕ ਏਜੰਡਾ ਸੀ ਕਿ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਤ੍ਰਿਸ਼ੂਲ ਜਿਹੜਾ ਨਿਸ਼ਾਨ ਹੈ ਨਾ, ਉਹ ਸਿੰਬੋਲਿਕ ਚਿੰਨ੍ਹ ਹੈ ਜਿਹੜਾ, ਉਹ ਸਾਨੂੰ ਆਤਮ ਰੱਖਿਆ ਦੀ ਖਾਤਰ ਸਾਨੂੰ ਦਿੱਤਾ ਜਾਵੇ, ਉਸ ਦੀ ਮਾਨਤਾ ਦਿੱਤੀ ਜਾਵੇ ਕਿ ਕੋਈ ਵੀ ਆਪਣੇ ਕੋਲੋਂ ਲੈ ਕੇ ਚੱਲ ਸਕੇ ਸੜਕਾਂ ਤੇ।
ਹੁਣ ਚੌਵੀ ਬੰਦਿਆਂ ਨੂੰ ਹੀ ਖਤਰਾ ਹੈਗਾ। ਪੰਜਾਬ ਦੇ ਵਿੱਚ ਪੰਤਾਲੀ ਫੀਸਦੀ ਹਿੰਦੂ ਭਾਈਚਾਰਾ ਵੱਸਦਾ ਹੈਗਾ, ਉਹਨਾਂ ਨੂੰ ਤਾਂ ਕੋਈ ਖਤਰਾ ਨਹੀਂ ਹੈਗਾ, ਇਹਨਾਂ ਚੌਵੀ ਜਾਣਿਆਂ ਨੂੰ ਖਤਰਾ ਹੈਗਾ। ਜਦ ਤੁਸੀਂ ਇਹੋ ਜਿਹੇ ਬੋਲ ਨਾ ਹੀ ਬੋਲੋ, ਤੁਹਾਨੂੰ ਖਤਰੇ ਦੀ ਜ਼ਰੂਰਤ ਨਹੀਂ ਹੈ। ਜਦ ਤੁਸੀਂ ਆਮ ਜ਼ਿੰਦਗੀ ਬਤੀਤ ਕਰ ਰਹੇ, ਤੁਸੀਂ ਹਰ ਇੱਕ ਨੂੰ ਨਾਲ ਲੈ ਕੇ ਚੱਲਦੇ, ਤੁਹਾਨੂੰ ਤੇ ਲੋੜ ਨਹੀਂ। ਹੁਣ ਇਹ ਸਰਕਾਰ ਨੇ ਡਿਸਾਈਡ ਕਰਨਾ ਹੈ ਕਰਨਾ ਜਾਂ ਭਾਰਤ ਸਰਕਾਰ ਡਿਸਾਈਡ ਕਰਨ ਕਿ ਤ੍ਰਿਸ਼ੂਲ ਨੂੰ ਕੀ ਦੇਸ਼ ਦਾ ਇਹ ਕੌਮੀ ਕੀ ਕਵਾਂਗੇ ਇਹਨੂੰ ਸਿੰਬਲ ਡਿਕਲੇਅਰ ਕਰਨਾ ਹੈਗਾ। ਤੁਸੀਂ ਅੰਮ੍ਰਿਤਧਾਰੀ ਸਿੱਖ ਦੇ ਨਾਲ ਜੋੜ ਕੇ ਨਾ ਨਾ ਦੇਖੋ, ਸਿੱਖ ਤੇ ਬਹੁਤ ਸਾਰੇ ਨੇ ਜਿਹੜੇ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਤੇ ਉਹ ਉਹ ਕਿਤੇ ਗਲਾਂ ਦੇ ਵਿੱਚ ਗਾਤਰੇ ਕਿਰਪਾਨਾਂ ਪਾ ਕੇ ਘੁੰਮ ਰਹੇ ਹੈਗੇ ਨੇ। ਉਹ ਤੇ ਇੱਕ ਅੰਮ੍ਰਿਤਧਾਰੀ ਸਿੱਖ ਆ ਜਿਹਨੂੰ ਪੰਜ ਕਕਾਰ ਆ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਹੋਣੀ ਜਦੋਂ ਉਹਨਾਂ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ, ਉਸ ਦਾ ਚੱਲਦਾ ਆ ਰਿਹਾ ਹੈ। ਤੇ ਤੁਸੀਂ ਤ੍ਰਿਸ਼ੂਲ ਰੱਖਣੇ ਰੱਖੀ ਚਲੋ, ਇੱਛਾ ਔਰ ਹੁਣ ਰੱਖ ਲਓ, ਡਿਫੈਂਸ ਦੇ ਤੌਰ ਤੇ ਰੱਖ ਲਓ, ਪਰ ਜਿਹੜਾ ਅੰਮ੍ਰਿਤਧਾਰੀ ਸਿੱਖ ਜਿਹੜਾ ਕਿਰਪਾਨ ਉਹ ਡਿਫੈਂਸ ਦੇ ਤੌਰ ਤੇ ਨਹੀਂ, ਉਹ ਤੇ ਮਹਾਰਾਜ ਦਾ ਰੂਪ ਤੇ ਕਕਾਰ ਦੇ ਰੂਪ ਦੇ ਵਿੱਚ ਹੈਗੇ ਨਾ ਜੀ। ਔਰ ਉਹ ਤੇ ਕਿ ਜੇ ਤੁਸੀਂ ਜ਼ੁਲਮ ਦਾ ਟਾਕਰਾ ਕਰਨਾ ਹੈਗਾ ਉਦੋਂ ਤੁਸੀਂ ਵਰਤ ਵੀ ਸਕਦੇ ਹੋ ਨਾ ਜੀ। ਪਰ ਇਹ ਵਾਲਾ ਅਗਰ ਤ੍ਰਿਸ਼ੂਲ ਰੱਖਣਾ ਰੱਖੋ, ਤੁਹਾਨੂੰ ਪੰਜਾਬ ਸਰਕਾਰ ਪਰਮਿਸ਼ਨ ਦਿੰਦੀ ਹੈ, ਸੈਂਟਰ ਸਰਕਾਰ ਪਰਮਿਸ਼ਨ ਦਿੰਦੀ ਹੈ, ਰੱਖਣ ਦੇ ਵਿੱਚ ਗੁਨਾਹ ਨਹੀਂ ਆ। ਪਰ ਸਵਾਲ ਇਹ ਹੈ ਕਿ ਆਪਾਂ ਇਹੋ ਜਿਹੇ ਬੋਲ ਨਹੀਂ ਬੋਲਣੇ ਚਾਹੀਦੇ ਜਿਹਦੇ ਨਾਲ ਮਾਹੌਲ ਵਿਗੜੇ ਨੇ। ਹੁਣ ਚਾਹੇ ਪੂਰਾ ਇੰਡੀਆ ਦਾ ਹਿੰਦੂ ਹਿੰਦੂ ਭਾਈਚਾਰਾ ਤ੍ਰਿਸ਼ੂਲ ਰੱਖੀ ਜਾਣ, ਕਿਸੇ ਨੂੰ ਕੀ ਪ੍ਰੋਬਲਮ ਹੋਣੀ ਨਹੀਂ ਚਾਹੀਦੀ ਹੈਗੀ। ਤੇ ਦੂਜੀ ਗੱਲ ਹੈ ਕਿ ਇਹ ਆਪਾਂ ਨੂੰ ਇਹੋ ਜਿਹੇ ਸ਼ਬਦ ਬੋਲਣ ਦੀ ਲੋੜ ਵੀ ਨਹੀਂ। ਜੇ ਤੁਸੀਂ ਤ੍ਰਿਸ਼ੂਲ ਰੱਖ ਕੇ ਵੀ ਮਾੜੇ ਸ਼ਬਦ ਬੋਲਣੇ ਹੈਗੇ ਨੇ, ਫਿਰ ਤ੍ਰਿਸ਼ੂਲ ਰੱਖਣ ਦਾ ਕੀ ਫਾਇਦਾ ਹੈਗਾ ਨਾ। ਇਸ ਕਰਕੇ ਮੈਨੂੰ ਲੱਗਦਾ ਕਿ ਜਿਹੜੀ ਜ਼ਿੰਦਗੀ ਆ ਇੱਕ ਆਮ ਸ਼ਹਿਰੀ ਦੇ ਤੌਰ ਤੇ ਜਿਊਣੀ ਚਾਹੀਦੀ ਹੈਗੀ ਆ। ਕਿਸੇ ਨੂੰ ਕਿ ਕੋਈ ਨਹੀਂ ਪ੍ਰੋਬਲਮ ਨਹੀਂ, ਨਾ ਪੰਜਾਬ ਦੇ ਵਿੱਚ ਹਿੰਦੂ ਨੂੰ ਸਿੱਖ ਤੋਂ ਪ੍ਰੋਬਲਮ ਆ, ਨਾ ਸਿੱਖ ਨੂੰ ਹਿੰਦੂ ਤੋਂ ਪ੍ਰੋਬਲਮ ਆ, ਨਾ ਈਸਾਈ ਨੂੰ ਨਾ ਮੁਸਲਮਾਨ ਨੂੰ ਪ੍ਰੋਬਲਮ ਹੈਗੀ ਆ। ਪੰਜਾਬ 'ਚ ਈਸਾਈ ਭਾਈਚਾਰਾ ਵੀ ਰਹਿ ਹੀ ਰਿਹਾ, ਪੰਜਾਬ 'ਚ ਮੁਸਲਮਾਨ ਭਾਈਚਾਰਾ ਵੀ ਰਹਿ ਰਿਹਾ। ਕਾਦੀਆਂ ਇੱਕ ਵੱਡਾ ਸ਼ਹਿਰ ਆ, ਮਲੇਰਕੋਟਲਾ ਇੱਕ ਵੱਡਾ ਸ਼ਹਿਰ ਆ, ਹਰ ਪਿੰਡ ਦੇ ਵਿੱਚ ਇੱਕ ਅੱਧੇ ਪਰਿਵਾਰ ਮੁਸਲਮਾਨ ਭਾਈਚਾਰਾ ਵੱਸਦਾ, ਹਿੰਦੂ ਭਾਈਚਾਰਾ ਵੱਸਦਾ, ਉਹਨਾਂ ਨੂੰ ਤਾਂ ਨਹੀਂ ਕੋਈ ਖਤਰਾ ਹੈ ਨਾ। ਪਰ ਇਹ ਜਿਹੜੇ ਸ਼ਿਵ ਸੈਨਾ ਵਾਲੇ ਜਾਣਬੁੱਝ ਕੇ ਅਜਿਹੀ ਸਾਜ਼ਿਸ਼ ਸਾਜ਼ਿਸ਼ ਨਹੀਂ, ਕਿਉਂ ਰਾਜਨੀਤੀ ਇਹੋ ਜਿਹੀ ਕੋਈ ਕਰ ਰਹੇ ਹੈਗੇ ਨਾ? ਇਹੋ ਜਿਹੀ ਰਾਜਨੀਤੀ ਦੀ ਲੋੜ ਕੀ ਹੈਗੀ ਨਾ ਜੀ ਤੁਹਾਨੂੰ? ਇਹ ਸਭ ਤੋਂ ਵੱਡਾ ਸਵਾਲ ਆ। ਤੇ ਇਸ ਕਰਕੇ ਜੰਮੂ ਹਰਿਆਣਾ ਹਿਮਾਚਲ 'ਚ ਕਦੀ ਸ਼ਿਵ ਸੈਨਾ ਵਾਲੇ ਸੁਣੇ ਹੈਗੇ ਨੇ?
ਹਰਿਆਣੇ 'ਚ ਕਦੀ ਸ਼ਿਵ ਸੈਨਾ ਵਾਲੇ ਸੁਣੇ ਹੈਗੇ ਨੇ? ਚੰਡੀਗੜ੍ਹ ਦੇ ਵਿੱਚ ਸ਼ਿਵ ਸੈਨਾ ਵਾਲੇ ਸੁਣੇ ਨੇ? ਜੰਮੂ ਕਸ਼ਮੀਰ ਦੇ ਵਿੱਚ ਸ਼ਿਵ ਸੈਨਾ ਵਾਲੇ ਸੁਣੇ ਨੇ?
ਨਾਲੇ
ਬਿਹਾਰ ਦੇ ਵਿੱਚ, ਰਾਜਸਥਾਨ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ ਬਾਲ ਠਾਕਰੇ ਤੋਂ ਇਲਾਵਾ ਕੋਈ ਹੈ ਨਹੀਂ ਆ। ਤੇ ਇਸ ਕਰਕੇ ਸਿਰਫ ਪੰਜਾਬ ਦੇ ਵਿੱਚ ਹੀ ਕਿਉਂ? ਪੰਜਾਬ ਦੇ ਵਿੱਚ ਅਠਾਈ, ਅੱਜ ਚੌਵੀ ਨੇ, ਸ਼ਾਇਦ ਪੰਜ ਸੱਤ ਆਏ ਨਾ ਹੋਣ। ਪੰਜਾਬ ਦੇ ਵਿੱਚ ਹੀ ਖੁੰਬਾਂ ਵਾਂਗੂ ਸ਼ਿਵ ਸੈਨਾ ਕਿਉਂ ਉੱਗੀ ਪਈ ਆ? ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ।
ਇੱਕ ਉਹਨਾਂ ਨੇ ਜਿਹੜਾ ਏਜੰਡਾ ਰੱਖਿਆ ਇੱਕ ਕਾਂਡ ਨੂੰ ਲੈ ਕੇ, ਕਿਉਂਕਿ ਇਹ ਇਕੱਠੇ ਹੋਏ ਆ, ਉਹ ਸੰਦੀਪ ਥਾਪਰ ਵਾਲਾ, ਉਹਦਾ ਕਹਿੰਦੇ ਨੀਆ ਜਾਂਚ ਕਰੇ ਇਹਦੀ, ਸੀਬੀਆਈ ਜਾਂਚ ਕਰੇ। ਹਾਲਾਂਕਿ ਸਿੱਧਾ ਪ੍ਰਤੱਖ ਰੂਪ 'ਚ ਦਿਖਦਾ ਹੈ ਕਿ ਇਹਦੇ ਕਾਰਨ ਕੀ ਸੀ ਇਹ ਕਾਂਡ ਹੋਣ ਦੇ, ਔਰ ਜਿਨ੍ਹਾਂ ਨੂੰ ਕੀਤਾ ਵੀ ਗਿਆ ਉਹਨਾਂ ਨੂੰ ਕਾਬੂ ਵੀ ਕੀਤਾ ਗਿਆ, ਉਹਨਾਂ ਤੇ ਪਰਚਾ ਵੀ ਹੋਇਆ। ਇੱਕ ਤੀਜਾ ਜਿਹੜਾ ਨਿਹੰਗ ਸਿੰਘ ਫਰਾਰ ਹੈ, ਉਹ ਵੀ ਪੁਲਿਸ ਦਾ ਦਾਅਵਾ ਹੈ ਕਿ ਛੇਤੀ ਅਸੀਂ ਕਾਬੂ ਕਰ ਲੈਣਾ। ਫਿਰ ਇਹਦੇ ਵਿੱਚ ਨੀਆ ਸੀਬੀਆਈ ਦਾ ਕੀ ਰੋਲ ਹੈ?
ਨਹੀਂ, ਉਹ ਐਕਚੁਅਲੀ ਗਵਰਨਰ ਸਾਹਿਬ ਪੁਲਿਸ ਵਾਲੇ ਉਦਣ ਪੁਲਿਸ ਕਮਿਸ਼ਨਰ ਤੇ ਡੀਸੀ ਦੇ ਨਾਲ ਮੁਲਾਕਾਤ ਕਰਕੇ ਹੁਣ ਲੱਗਾ ਕਿ ਇਹ ਨੀਆ ਨੂੰ ਜਾਂਚ, ਨੀਆ ਜਾਂਚ ਕਰ ਹੀ ਲਈ, ਉਹਦੇ ਚ ਕੀ ਨਿਕਲੂਗਾ? ਜਦ ਪੁਲਿਸ ਨੇ ਦੋ ਨਿਹੰਗ ਸਿੰਘ ਫੜ ਲਏ ਨੇ, ਉਹਨਾਂ ਨੇ ਮੰਨ ਉਹਨਾਂ ਦਾ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਨਹੀਂ ਨਿਹੰਗ ਸਿੰਘਾਂ ਦਾ।
ਜੀ।
ਉਹ ਕਹਿੰਦੇ ਕਿ ਸਾਡੇ ਗੁਰੂ ਸਾਹਿਬਾਨ ਬਾਰੇ ਇਹਨੇ ਗਲਤ ਬੋਲਿਆ ਸੀ, ਸ਼੍ਰੀ ਦਰਬਾਰ ਸਾਹਿਬ ਤੇ ਹਮਲੇ ਤੇ ਵਾਲੇ ਦਿਨ ਇਹਨੇ ਲੱਡੂ ਵੰਡੇ ਹੈਗੇ ਨੇ, ਸਾਨੂੰ ਤੇ ਉਸ ਗੱਲ ਦਾ ਗੁੱਸਾ ਹੈ, ਉਹਨਾਂ ਨੇ ਗੁੱਸਾ ਕੱਢ ਦਿੱਤਾ ਹੈਗਾ। ਇਸ ਕਰਕੇ ਇਹਨੂੰ ਨਿੱਜੀ ਰੰਜਿਸ਼ ਦੇ ਤੌਰ ਤੇ ਦੇਖਿਆ ਜਾ ਸਕਦਾ ਨਾ ਕਿ ਤੁਸੀਂ ਮੇਰੇ ਧਰਮ ਬਾਰੇ ਗਲਤ ਬੋਲਿਆ, ਮੇਰੇ ਮੱਕੇ ਬਾਰੇ ਗਲਤ ਬੋਲਿਆ, ਮੈਨੂੰ ਜੋ ਲੱਗਾ ਹੈਗਾ ਮੈਂ ਕਾਰਵਾਈ ਕਰ ਦਿੱਤੀ ਹੈਗੀ। ਅਗਰ ਤੁਸੀਂ ਇਹ ਨਾ ਬੋਲਦੇ ਤੇ ਮੈਨੂੰ ਨਾ ਇਹ ਕੰਮ ਕਰਨਾ ਪੈਂਦਾ ਹੈਗਾ। ਨੀਆ ਛੱਡ ਕੇ ਭਾਵੇਂ ਵਰਲਡ ਦੀ ਕਿਸੇ ਏਜੰਸੀ ਨੂੰ ਦੇ ਦਿਓ ਨਾ, ਸਵਾਲ ਉਹ ਨਹੀਂ ਹੁੰਦਾ ਨਾ। ਸੀਬੀਆਈ ਨੂੰ ਦੇ, ਨੀਆ ਨੂੰ ਦੇ, ਉਹੀ ਜਾਂਚ ਪੰਜਾਬ ਪੁਲਿਸ ਨੇ ਕੀਤੀ ਹੈ। ਪੁਲਿਸ ਕਮਿਸ਼ਨਰ ਲੁਧਿਆਣਾ ਕੁਲਦੀਪ ਸਿੰਘ ਚਾਹਲ ਹੋਣਾ, ਉਸੇ ਸ਼ਾਮ ਦੋ ਬੰਦੇ ਫੜਦੇ ਨੇ, ਤੀਜਾ ਵੀ ਫੜਿਆ ਜਾਊਗਾ। ਐਡੀ ਕਿਹੜੀ ਗੱਲ ਹੈ ਨਾ, ਬੰਦਾ ਜਦੋਂ ਕਹਿ ਰਹੇ ਨੇ ਕਿ ਸਾਨੂੰ ਗੁੱਸਾ ਹੈ, ਗੁੱਸਾ ਕੱਢ ਦਿੱਤਾ ਹੈਗਾ। ਕੋਈ ਪੁਰਾਣਾ ਉਹਨਾਂ ਦਾ ਪਾਸਟ ਕੋਈ ਕ੍ਰਿਮੀਨਲ ਨਹੀਂ ਹੈ, ਕਿਸੇ ਉਹ ਜਥੇਬੰਦੀ ਦੇ ਨਾਲ ਹੀ ਜੁੜੇ ਹੈਗੇ ਨੇ, ਕੋਈ ਉਹਨਾਂ ਦਾ ਕ੍ਰਾਈਮ ਰਿਕਾਰਡ ਨਹੀਂ ਬੋਲਦਾ ਹੈਗਾ, ਕੋਈ ਉਹਨਾਂ ਦੀ ਕ੍ਰਾਈਮ ਕੁੰਡਲੀ ਨਹੀਂ ਹੈਗੀ ਨਾ। ਹਾਲਾਂਕਿ ਤੁਹਾਡੀਆਂ ਹੋ ਸਕਦੀਆਂ, ਤੁਹਾਡੇ ਖਿਲਾਫ ਜ਼ਰੂਰ ਮੁਕੱਦਮੇ ਦਰਜ ਹੋਏ ਹੋਣਗੇ, ਪਰ ਆਪਾਂ ਇਸ ਗੱਲ ਵੱਲ ਵੱਧਦੇ ਕਿਉਂ ਨੇ? ਸੀਬੀਆਈ ਲੈ ਲਓ, ਨੀਆ ਕਰੀ ਚਲੋ ਜਾਂਚ, ਪਰ ਸਵਾਲ ਹੈ ਕਿ ਆਖਰ ਸ਼ੁਰੂਆਤ ਕਿਸ ਤੋਂ ਹੋਈ ਨਾ, ਵੀ ਤੁਸੀਂ ਅਗਰ ਉਹੋ ਜਿਹੀਆਂ ਗੱਲਾਂ ਬੋਲੀਆਂ ਨੇ, ਉਹਨਾਂ ਨਿਹੰਗ ਸਿੰਘਾਂ ਨੂੰ ਮੌਕਾ ਮਿਲ ਗਿਆ ਹੋਊਗਾ, ਉਹ ਸਡਨਲੀ ਮਿਲੇ ਹੈਗੇ ਨੇ। ਹਾਂ ਠੀਕ ਆ, ਉਹਦੇ 'ਚ ਸਭ ਤੋਂ ਵੱਡਾ ਮਸਲਾ ਇਹ ਕਿ ਜਿਹੜੇ ਸਿਕਿਉਰਿਟੀ ਵਾਲਾ ਸੀ, ਜਿਹੜਾ ਵੀ ਉਹ ਏਐਸਆਈ, ਉਹਦੀ ਜ਼ਿੰਮੇਵਾਰੀ, ਉਹਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਹੈਗੀ ਨਾ। ਉਹ ਇੱਕ ਜਾਂਚ ਦਾ ਉਹ ਵਿਭਾਗੀ ਕਾਰਵਾਈ ਚੱਲ ਰਹੀ ਕਿ ਉਹ ਡਰ ਗਿਆ ਸੀ, ਕਿਉਂਕਿ ਗਨਮੈਨ ਤਾਂ ਹੀ ਦਿੱਤੇ ਜਾਂਦੇ ਨੇ ਕਿ ਉਹ ਸੁਰੱਖਿਆ ਗਾਰਡ ਨੇ, ਉਹਨੇ ਸੁਰੱਖਿਆ ਕਿਉਂ ਨਹੀਂ ਦਿੱਤੀ? ਉਹ ਲੋੜ ਪੈਣ ਤੇ ਹਵਾਈ ਫਾਇਰ ਵੀ ਕਰ ਸਕਦਾ ਸੀ। ਉਹ ਇੱਕ ਜਾਂਚ ਦਾ ਵਿਸ਼ਾ, ਪਰ ਇਹਨੂੰ ਅੱਗੇ ਗੱਲ ਵਧਾਉਣ ਦੇ ਨਾਲ ਕੋਈ ਫਾਇਦਾ ਨਹੀਂ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਤੁਸੀਂ ਇਹੋ ਜਿਹੀਆਂ ਮੰਦਭਾਗੀਆਂ ਮੰਦਭਾਗੀ ਟਿੱਪਣੀਆਂ ਕੀਤੀਆਂ, ਉਸ ਤੋਂ ਪਹਿਲਾਂ ਤਾਂ ਤੁਹਾਡੇ ਤੇ ਕੋਈ ਕਾਰਵਾਈ ਨਹੀਂ ਹੋਈ ਨਾ। ਤੇ ਇਸ ਕਰਕੇ ਜਿਹੜੀ ਤੁਸੀਂ ਮੀਟਿੰਗ ਕੀਤੀ ਹੈ, ਜਾਗੋ ਕੱਢਣੀ ਕੱਢੀ ਚਲੋ, ਜਾਗੋ ਕੱਢੀ ਚਲੋ, ਪਰ ਮੈਨੂੰ ਲੱਗਦਾ ਕਿ ਬਹੁਤ ਸਾਰੇ ਖਾਸ ਕਰਕੇ ਇਹ ਜਿਹੜੇ ਸ਼ਿਵ ਸੈਨਾ ਵਾਲੇ ਜਾਂ ਕੁਝ ਹੋਰ ਵੀ ਸਿੱਖ ਜਥੇਬੰਦੀਆਂ ਬੜੀ ਗਰਮ ਖਿਆਲੀ ਨੇ, ਘੱਟੋ ਘੱਟ ਉਹਨਾਂ ਨੂੰ ਆਪਣੀਆਂ ਸਿਆਸੀ ਰੋਟੀਆਂ ਸੇਕਣੀਆਂ ਸੇਕੀ ਜਾਣ, ਪਰ ਪੰਜਾਬ ਤੇ ਮਿਹਰ ਕਰਨ, ਅਜਿਹੇ ਨਾ ਵਾਰ-ਵਾਰ ਅਜਿਹੀਆਂ ਟਿੱਪਣੀਆਂ ਕਰਨ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋਊਗਾ। ਔਰ ਕਿਉਂਕਿ ਫਿਰ ਜਿਹੜੇ ਸਿਆਸੀ ਲੀਡਰ ਨਾ ਉਹਨਾਂ ਤੇ ਰੋਟੀਆਂ ਸੇਕਣੀਆਂ ਨੇ, ਬੀਜੇਪੀ ਵਾਲੇ ਆਪਣੀਆਂ ਰੋਟੀਆਂ ਸੇਕਣਗੇ, ਕਾਂਗਰਸ ਵਾਲੇ ਆਪਣੀਆਂ ਰੋਟੀਆਂ ਸੇਕਣਗੇ, ਅਕਾਲੀ ਦਲ ਵਾਲੇ ਆਪਣੀਆਂ ਰੋਟੀਆਂ ਸੇਕਣਗੇ ਨਾ। ਤੇ ਇਸ ਕਰਕੇ ਇਹਨਾਂ ਲੋਕਾਂ ਨੂੰ ਖੁਦ ਵੀ ਬਚਣਾ ਚਾਹੀਦਾ। ਕਿਉਂ ਸਮਾਜ ਨੂੰ ਤੋੜਦੇ ਹੋ? ਹੁਣ ਇਹ ਜਿਹੜੇ ਸ਼ਿਵ ਸੈਨਾ ਵਾਲਿਆਂ ਦੇ ਇਹਨਾਂ ਦਾ ਪਿਛੋਕੜ ਕੱਢ ਲਓ, ਸਾਰਿਆਂ ਦੇ ਸਾਹਮਣੇ ਨੇ, ਪੁਲਿਸ ਵਾਲਿਆਂ ਨੂੰ ਚੰਗੀ ਤਰ੍ਹਾਂ ਪਤਾ। ਪਟਿਆਲੇ ਇੱਕ ਇੱਕ ਸ਼ਿਵ ਸੈਨਾ ਵਾਲਾ ਸਤਾਈ ਕਿ ਅਠਾਈ ਮੁਕੱਦਮੇ ਉਹਦੇ ਖਿਲਾਫ ਦਰਜ ਨੇ, ਉਹ ਸਿਕਿਉਰਿਟੀ ਲਈ ਫਿਰਦਾ। ਜਿਹੜਾ ਉਹ ਸੂਰੀ, ਕਿਉਂਕਿ ਉਹ ਵੀ ਬੜਾ ਸਿੱਖ ਧਰਮ ਬਾਰੇ, ਸਿੱਖਾਂ ਦੀਆਂ ਕੁੜੀਆਂ ਬਾਰੇ ਬਹੁਤ ਗਲਤ ਬੋਲਦਾ ਸੀ, ਉਹ ਮੁੰਡੇ ਸੰਦੀਪ ਨੂੰ ਮੌਕਾ ਮਿਲਿਆ, ਉਹਨੇ ਘੁੱਗਾ ਚਿੱਤ ਕਰ ਦਿੱਤਾ ਹੈਗਾ, ਹਾਲਾਂਕਿ ਗਲਤ ਆ, ਪਰ ਉਸ ਮਸਲੇ ਦੇ ਵਿੱਚ ਕਿ ਤੁਸੀਂ ਐਕਸ਼ਨ ਦਾ ਰਿਐਕਸ਼ਨ ਹੋਣਾ ਇਹ ਦੁਨੀਆ ਦੇ ਵਿੱਚ ਹੁੰਦਾ, ਤੇ ਇਹ ਲੋੜ ਕੀ ਆ ਨਾ? ਤੁਸੀਂ ਅਗਰ ਸਿਆਸਤ ਕਰਨੀ ਪੋਲਿਟਿਕਸ ਦੇ ਵਿੱਚ ਆਓ, ਪੋਲੀਟੀਕਲ ਤੌਰ ਤੇ ਆਓ, ਪਰ ਇਹਨੂੰ ਆਪਾਂ ਕਾਨੂੰਨ ਵਿਵਸਥਾ ਨਾਲ ਜੋੜ ਕੇ ਦੇਖਦੇ, ਮੈਨੂੰ ਲੱਗਦਾ ਕਾਨੂੰਨ ਵਿਵਸਥਾ ਦੇ ਨਾਲ ਜੋੜ ਕੇ ਦੇਖਣੀ। ਹਾਂ, ਪੁਲਿਸ ਨੂੰ ਚਾਹੀਦਾ, ਪੁਲਿਸ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ ਕਿ ਤੁਹਾਡੇ ਕੋਲ ਏਡੀ ਨਫਰੀ ਹੈ, ਤੁਰੰਤ ਜਦੋਂ ਇੱਦਾਂ ਦੀ ਕੋਈ ਕੰਪਲੇਂਟ ਕਰਦਾ ਕਿ ਜਦੋਂ ਕਿਸੇ ਧਰਮ ਬਾਰੇ ਗਲਤ ਟਿੱਪਣੀ ਕਰਦਾ ਜਾਂ ਨਿੱਜੀ ਹਮਲੇ ਕਰਦਾ ਸੋਸ਼ਲ ਮੀਡੀਆ ਤੇ, ਤੁਹਾਨੂੰ ਤਾਂ ਉਦੋਂ ਹੀ ਕਾਰਵਾਈ ਕਰਨੀ ਚਾਹੀਦੀ ਸੀ। ਜਿਸ ਦਿਨ ਉਹਨਾਂ ਨੇ ਦਰਬਾਰ ਸਾਹਿਬ ਨੂੰ ਲੈ ਕੇ ਲੱਡੂ ਵੰਡੇ ਨੇ, ਤੁਹਾਨੂੰ ਤਾਂ ਉਦੋਂ ਤੇ ਕਾਰਵਾਈ ਕਰਨੀ ਚਾਹੀਦੀ। ਅਗਰ ਤੁਸੀਂ ਉਸ ਦਿਨ ਉਹਦੇ ਸੰਦੀਪ ਥਾਪੜ ਹੋਣਾਂ ਦੇ ਖਿਲਾਫ ਕੇਸ ਦਰਜ ਕਰ ਦਿੰਦੇ ਹੈਗੇ ਤੇ ਆਹ ਵਾਲਾ ਇਸ਼ੂ ਨਹੀਂ ਸੀ ਉੱਠਣਾ ਹੈਗਾ। ਇਹ ਉਹਨੂੰ ਸਭ ਤੋਂ ਵੱਡੀ ਜ਼ਿੰਮੇਵਾਰੀ, ਚਾਹੇ ਅਠਾਈ ਜਾਣੇ ਜਾਂ ਚੌਵੀ ਜਾਣੇ ਇਹਨਾਂ ਨੇ ਜਾਗੋ ਕੱਢਣੀ ਹੈ, ਪੰਜਾਬ 'ਚ ਕੱਢਣ, ਹਿੰਦੂ ਭਾਈਚਾਰੇ ਨੂੰ ਜਾਗਰੂਕ ਕਰਨ। ਹਿੰਦੂ ਭਾਈਚਾਰਾ ਪਹਿਲਾਂ ਹੀ ਜਾਗਰੂਕ ਆ, ਪੰਜਾਬ ਦਾ ਜਿੰਨਾ ਹਿੰਦੂ ਭਾਈਚਾਰਾ ਸਿਆਣਾ ਵਾ, ਬਾਕੀ ਜਿਹੜਾ ਹੋ ਸਕਦਾ ਲਾਈ ਲੱਗ ਹੋਣ, ਪਰ ਪੰਜਾਬ ਦਾ ਜਿਹੜਾ ਹਿੰਦੂ ਆ ਉਹ ਆਪਣੇ ਆਪ ਨੂੰ ਹਿੰਦੂ, ਉਹ ਆਪਣੇ ਆਪ ਨੂੰ ਪੰਜਾਬੀ ਮੰਨਦਾ, ਆਪਣੇ ਆਪ ਨੂੰ ਪੰਜਾਬੀਅਤ ਦੇ ਰੰਗ ਦੇ ਵਿੱਚ ਹਮੇਸ਼ਾ ਡੁੱਬਿਆ ਰਹਿੰਦਾ ਹੈਗਾ। ਇੱਕ ਇਸ ਵਾਰ ਤੁਹਾਡੀ ਕੋਸ਼ਿਸ਼ ਹੈ ਕਰੋ, ਜਾਗਰੂਕ ਕਰੋ, ਪਰ ਇਹ ਹੈ ਕਿ ਪੰਜਾਬ ਤੇ ਮਿਹਰ ਹੋਣਾ ਚਾਹੀਦਾ ਹੈਗਾ, ਪੰਜਾਬ ਤੇ ਰਹਿਮ ਕਰਨੀ ਚਾਹੀਦੀ ਆ। ਤੁਸੀਂ ਅਵੇਅਰਨੈਸ ਕਰੋ, ਆਪਣੇ ਮਸਲੇ ਦੱਸੋ, ਆਪਣੀਆਂ ਮੰਗਾਂ ਦੱਸੋ, ਲੇਕਿਨ ਜੇ ਤੁਸੀਂ ਕਿਸੇ ਦੇ ਧਰਮ ਨੂੰ ਠੇਸ ਪਹੁੰਚਾਓਗੇ ਤੇ ਕੋਈ ਨਾ ਕੋਈ ਬੰਦਾ ਤੇ ਭੜਕ ਜਾਏਗਾ। ਜਦੋਂ ਭੜਕ ਜਾਏਗਾ, ਜਦੋਂ ਉਹ ਗੁੰਮਰਾਹ ਵੀ ਹੋ ਸਕਦਾ, ਤੇ ਉਸ ਤੋਂ ਬਾਅਦ ਮੁਸੀਬਤ ਪੈ ਸਕਦੀ ਹੈਗੀ ਹੈ। ਤੇ ਮੈਨੂੰ ਲੱਗਦਾ ਕਿ ਪੁਲਿਸ ਦੀ ਔਰ ਸਟੇਟ ਦੀ ਜ਼ਿੰਮੇਵਾਰੀ ਹੈਗੀ ਹੈ, ਕੋਈ ਵੀ ਹੋਵੇ, ਕਿਸੇ ਵੀ ਜਥੇਬੰਦੀ ਦਾ ਹੋਵੇ, ਕਿਸੇ ਵੀ ਸੰਗਠਨ ਦਾ ਹੋਵੇ, ਅਗਰ ਉਹ ਕਿਸੇ ਦੇ ਧਰਮ ਬਾਰੇ, ਕਿਸੇ ਦੇ ਜਾਤ ਬਾਰੇ ਗਲਤ ਬੋਲਦਾ ਹੈਗਾ, ਤੁਰੰਤ ਉਹਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ।
ਜੀ। ਤਾਂ ਅਗਲਾ ਮਸਲਾ ਇੰਪੋਰਟੈਂਟ ਹੈ, ਸਰਕਾਰ ਬੁਰੀ ਤਰ੍ਹਾਂ ਘਿਰ ਜਾਂਦੀ ਹੈ, ਕਈ ਵਾਰੀ ਸਟੈਂਡ ਹੋਰ ਪੇਸ਼ ਕਰਦੇ ਆ ਤੇ ਕਈ ਵਾਰੀ ਹੋਰ, ਕਾਗਜ਼ਾਂ 'ਚ ਹੋਰ, ਸਟੇਜਾਂ ਤੇ ਹੋਰ। ਇਸੇ ਤਰ੍ਹਾਂ ਦਾ ਇੱਕ ਮਾਮਲਾ ਦੇਖਣ ਨੂੰ ਮਿਲਿਆ। ਹਾਈ ਕੋਰਟ 'ਚ ਇੱਕ ਬੰਦ ਲਿਫਾਫਾ ਰਿਪੋਰਟ ਭੇਜੀ ਗਈ, ਹਾਈ ਕੋਰਟ ਦੇ ਜੱਜ ਸਾਹਿਬਾਨ ਨੇ ਉਹ ਪੜ੍ਹੀ ਰਿਪੋਰਟ, ਫਿਰ ਵਾਪਸ ਦੇ ਦਿੱਤੀ। ਉਸ ਵਿੱਚ ਖੁਲਾਸਾ ਹੋ ਗਿਆ ਕਿ ਜਿਹੜਾ lawrence bishnoi ਦਾ ਇੰਟਰਵਿਊ ਜੇਲ੍ਹ ਵਾਲਾ ਬੜਾ ਚਰਚਾ ਦਾ ਵਿਸ਼ਾ ਰਿਹਾ, ਮੰਗ ਕੀਤੀ ਗਈ, ਮੂਸੇ ਵਾਲੇ ਦੇ ਪਰਿਵਾਰ ਵੱਲੋਂ ਵੀ ਕੀਤੀ ਗਈ, ਵਿਰੋਧੀਆਂ ਨੇ ਵੀ ਬੜਾ ਘੇਰਿਆ। ਉਦੋਂ ਤਾਂ dgp gaurav yadav ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਨਹੀਂ, ਹੁਲੀਆ ਹੀ ਇਸ ਤਰ੍ਹਾਂ ਦਾ ਨਹੀਂ ਸੀ ਜਦੋਂ ਪੰਜਾਬ ਜੇਲ੍ਹ 'ਚ ਅਸੀਂ ਲੈ ਕੇ ਆਏ ਹਾਂ। ਬਾਅਦ 'ਚ ਇੱਕ ਉਸੇ ਹੁਲੀਏ 'ਚ ਇੰਟਰਵਿਊ ਹੋ ਜਾਂਦਾ, ਘਿਰੀ ਰਹੀ ਸਰਕਾਰ। ਉਦੋਂ ਕਿਹਾ ਗਿਆ ਕਿ ਨਹੀਂ ਹੋਈ ਪੰਜਾਬ 'ਚ। ਹੁਣ ਗੱਲਾਂ ਸਾਹਮਣੇ ਆ ਗਈਆਂ ਕਿ ਹਾਂ, ਸਿੱਟ ਨੇ ਰਿਪੋਰਟ ਜਿਹੜੀ ਦਿੱਤੀ ਉਸ ਵਿੱਚ ਤਾਂ ਸ਼ਾਮਲ ਹੈ, ਲਿਖਿਆ ਗਿਆ ਕਿ ਰਿਪੋ ਇੱਥੇ ਹੀ ਹੋਈ ਹੈ, ਪੰਜਾਬ ਦੀ ਜੇਲ੍ਹ ਵਿੱਚ ਹੀ ਹੋਈ ਹੈ ਇੰਟਰਵਿਊ।
ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਜਿਹੜੇ ਡੀਜੀਪੀ ਹਿਊਮਨ ਰਾਈਟ ਨੇ ਪੰਜਾਬ ਪੁਲਿਸ ਦੇ ਪ੍ਰਬੋਧ ਕੁਮਾਰ ਹੋਣੀ, ਜਿਹੜੇ ਕਾਫੀ ਮਿਹਨਤੀ ਇਮਾਨਦਾਰ ਆਫੀਸਰ ਮੰਨੇ ਜਾਂਦੇ ਨੇ, ਉਹਨਾਂ ਨੇ ਕਰੀਬ ਪੰਦਰਾਂ ਸੋਲਾਂ ਸਾਲ ਸੀਬੀਆਈ ਦੇ ਵਿੱਚ ਲਾਏ ਨੇ। ਪੰਜਾਬ ਕੇਡਰ ਦੇ ਆਈਪੀਐਸ ਆਫੀਸਰ ਸੀ, ਡੈਪੂਟੇਸ਼ਨ ਪੀਰੀਅਡ ਖਤਮ ਹੋ ਗਿਆ ਤੇ ਪੰਜਾਬ ਦੇ ਵਿੱਚ ਆ ਗਏ ਨੇ। ਇੱਕ ਉਹ ਵਧਾਈ ਦੇ ਪਾਤਰ ਵੀ ਨੇ ਔਰ ਦੂਜਾ ਉਹਨਾਂ ਦੀ ਹਿੰਮਤ ਵੀ ਆ ਕਿ ਸਰਕਾਰ ਦੇ ਖਿਲਾਫ ਜਾ ਕੇ ਰਿਪੋਰਟ ਹਾਈ ਕੋਰਟ ਦੇ ਵਿੱਚ ਦੇਣੀ ਹੈਗੀ ਨਾ, ਇਹ ਜਿਗਰਾ ਹੀ ਚਾਹੀਦਾ ਹੁੰਦਾ ਅਫਸਰਾਂ ਦਾ। ਹਾਲਾਂਕਿ ਗੋਲਮੋਲ ਵੀ ਗੱਲ ਹੋ ਸਕਦੀ ਸੀ, ਲੇਕਿਨ ਉਹਨਾਂ ਨੇ ਜਿਹੜੀ ਸੀਲਬੰਦ ਰਿਪੋਰਟ ਦਿੱਤੀ ਆ ਕਿ ਜਿਹੜੀ ਇੰਟਰਵਿਊ ਆ lawrence bishnoi ਦੀ, ਉਹ ਪੰਜਾਬ ਦੀ ਹਦੂਦ ਅੰਦਰ ਹੋਈ ਆ। ਇਸ ਦੇ ਨਾਲ ਦੇਖੋ ਕਿ ਉਹਦਾ dgp gaurav yadav ਸਾਹਿਬ, ਉਹਨਾਂ ਦੇ ਗ੍ਰਹਿ ਮੰਤਰੀ ਤੇ ਸੀਐਮ ਸਾਹਿਬ, ਕਿਉਂਕਿ ਗ੍ਰਹਿ ਮੰਤਰੀ ਦੀ ਜ਼ਿੰਮੇਵਾਰੀ ਸੀਐਮ ਸਾਹਿਬ, ਉਹ ਉਹਨਾਂ ਦੀਆਂ ਸਟੇਟਮੈਂਟਾਂ ਜਿਹੜੇ ਬਿਆਨ ਆਏ ਉਹ ਟੋਟਲੀ ਕੰਟਰਾਡਿਕਸ਼ਨ ਹੋ ਗਏ, ਕਿਉਂਕਿ ਜੋ ਗੌਰਵ ਯਾਦਵ ਸਾਹਿਬ ਨੇ ਕਿਹਾ ਸੀ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ bhagwant mann ਸਾਹਿਬ ਨੂੰ ਵੀ ਕਹਿਣਾ ਪਿਆ ਕਿ ਸਾਡੇ ਪੰਜਾਬ ਦੇ ਵਿੱਚ ਤੇ ਇੰਟਰਵਿਊ ਹੋਈ ਨਹੀਂ, ਇਹ ਤੇ ਬਾਹਰ ਹੋਈ ਆ, ਉਹ ਤੇ ਰਾਜਸਥਾਨ ਤੇ ਸੁੱਟਦੇ ਸੀ, ਰਾਜਸਥਾਨ ਵਾਲੇ ਪੰਜਾਬ ਤੇ ਸੁੱਟੀ ਜਾ ਰਹੇ। ਹੁਣ ਤੁਹਾਡਾ ਕਿਉਂਕਿ ਹਾਈ ਕੋਰਟ ਨੇ ਸਿੱਟ ਬਣਾਈ ਸੀ, ਪ੍ਰਬੋਧ ਕੁਮਾਰ ਹੁਣੀ ਸੀਨੀਅਰ ਆਫੀਸਰ ਨੇ, ਡੀਜੀਪੀ ਰੈਂਕ ਆ, ਉਹਨਾਂ ਨੇ ਆਪਣੀ ਰਿਪੋਰਟ ਦੇ ਦਿੱਤੀ ਤੇ ਸਰਕਾਰ ਸਵਾਲਾਂ ਦੇ ਘੇਰੇ ਵਿੱਚ ਆ ਗਈ। ਹੁਣ ਸਵਾਲ ਆ ਪੰਜਾਬ ਦੀ ਹਦੂਦ ਅੰਦਰ, ਪੰਜਾਬ ਦੀ ਹਦੂਦ ਅੰਦਰ ਕੀ ਸਮਝਿਆ ਜਾਵੇ? ਪੰਜਾਬ ਦੇ ਖੇਤਾਂ ਦੇ ਵਿੱਚ ਹੋਈ ਇੰਟਰਵਿਊ ਜਾਂ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਹੋਈ ਆ ਜਾਂ ਮੋਹਾਲੀ ਦੇ ਕਿਸੇ ਥਾਣੇ ਦੇ ਵਿੱਚ ਇੰਟਰਵਿਊ ਹੋਈ ਆ? ਇਹ ਵੀ ਤੇ ਪ੍ਰਮੋਦ ਕੁਮਾਰ ਸਾਹਿਬ ਨੂੰ ਪਤਾ ਹੀ ਹੋਊਗਾ ਕਿ ਕਿਹੜੀ ਜੇਲ੍ਹ ਦੇ ਵਿੱਚ ਹੋਈ ਹੈ ਤੇ ਕਿਹੜੇ ਥਾਣੇ ਦੇ ਵਿੱਚ ਹੋਈ ਆ। ਇਹ ਪਤਾ ਕਰਨਾ ਚਾਹੀਦਾ ਕਿ ਜੇਲ੍ਹ ਦੇ ਵਿੱਚ ਹੋਈ ਜਾਂ ਥਾਣੇ ਦੇ ਵਿੱਚ ਹੋਈ ਆ, ਤੇ ਜੇ ਥਾਣਾ ਵਾ ਉਹ ਕਿਹੜਾ, ਕਿੱਥੋਂ ਦਾ ਥਾਣਾ ਵਾ? ਉਹ ਮਾਨਸੇ ਦਾ ਥਾਣਾ ਵਾ, ਉਹ ਮੋਹਾਲੀ ਦਾ ਥਾਣਾ ਵਾ, ਉਹ ਪਟਿਆਲੇ ਦਾ ਥਾਣਾ ਵਾ, ਉਹ ਅੰਮ੍ਰਿਤਸਰ ਦਾ ਥਾਣਾ, ਉਹ ਬਠਿੰਡੇ ਦਾ ਥਾਣਾ, ਉਹ ਗੁਰਦਾਸਪੁਰ ਦਾ ਥਾਣਾ। ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਇਹਨੂੰ ਘੁਮਾ ਕੇ ਘੁਮਾਇਆ ਗਿਆ, ਕਿੰਨੀਆਂ ਕਿੰਨੀਆਂ ਗੱਡੀਆਂ lawrence bishnoi ਦੇ ਨਾਲ ਜਾਂਦੀਆਂ ਰਹੀਆਂ ਨੇ। ਉਸ ਜਾਂਦੇ ਕੀ ਪਤਾ ਕਿਸੇ ਥਾਣੇ ਦੇ ਵਿੱਚ ਕਿਸੇ ਥਾਣੇਦਾਰ ਕਰਵਾ ਗਿਆ ਹੋਵੇ। ਇਹ ਵੀ ਤੇ ਪ੍ਰਬੋਧ ਕੁਮਾਰ ਸਾਹਿਬ ਨੂੰ ਦੱਸਣਾ ਚਾਹੀਦਾ। ਚਲੋ ਇੰਨਾ ਉਹਨਾਂ ਨੇ ਦੱਸ ਦਿੱਤਾ ਹੈਗਾ ਕਿ ਜੀ ਪੰਜਾਬ ਦੀ ਹਦੂਦ ਅੰਦਰ ਹੋਈ ਹੈ ਤੇ ਆਪਣੇ ਆਪ 'ਚ ਸਵਾਲ ਖੜੇ ਕਰਦੀ ਆ। ਲਾਜ਼ਮੀ ਤੌਰ ਤੇ ਵਿਰੋਧੀਆਂ ਨੇ ਤੇ ਸਰਕਾਰ ਨੂੰ ਘੇਰਿਆ ਹੀ ਘੇਰਿਆ
ਜੀ।
ਔਰ ਦੂਜਾ ਵੱਡਾ ਸਵਾਲ ਆ ਗਿਆ ਕਿ ਇਹਦੇ ਨਾਲ ਹੁਣ ਉਹਨਾਂ ਦੇ ਪਿਤਾ ਸਿੱਧੂ ਮੂਸੇਵਾਲੇ ਦਾ ਪਿਤਾ ਵੀ ਬੋਲਣਗੇ lawrence bishnoi ਨੂੰ ਲੈ ਕੇ, ਕਿਉਂਕਿ lawrence bishnoi ਦੀਆਂ ਇੰਟਰਵਿਊ ਪੰਜਾਬ 'ਚ ਹੋਈਆਂ, ਉਸ ਤੋਂ ਬਾਅਦ ਗੁਜਰਾਤ ਦੀ ਜੇਲ੍ਹ 'ਚੋਂ ਵੀ ਪਾਕਿਸਤਾਨ ਦੇ ਇੱਕ ਗੈਂਗਸਟਰ ਦੇ ਨਾਲ ਜੇ ਉਹਦੀ ਇੰਟਰਵਿਊ ਹੋਈ ਆ। ਪੰਜਾਬ ਸਰਕਾਰ ਵੀ ਸਵਾਲਾਂ ਦੇ ਨਿਸ਼ਾਨ ਦੇ ਵਿੱਚ ਘੇਰੇ ਦੇ ਵਿੱਚ ਆ ਗਈ ਔਰ ਗੁਜਰਾਤ ਸਰਕਾਰ ਵੀ ਆ ਗਈ। ਉਸ ਤੋਂ ਬਾਅਦ ਬੀਜੇਪੀ ਵਾਲੇ ਇਸ ਮਸਲੇ 'ਚ ਬੀਜੇਪੀ ਵਾਲੇ ਨਹੀਂ ਬੋਲੇ, ਕਿਉਂਕਿ ਜੇ ਬੋਲਦੇ ਨੇ ਤਾਂ ਫਿਰ ਲੋਕਾਂ ਕਹਿਣਾ ਕਿ ਤੁਹਾਡੀ ਗੁਜਰਾਤ ਦੇ ਵਿੱਚ ਤੁਹਾਡੀ ਸਰਕਾਰ ਉੱਥੇ ਕੀ ਹੋ ਗਿਆ। ਚਲੋ ਗੁਜਰਾਤ ਵਾਲੇ ਗੁਜਰਾਤ ਦੇਖਣ ਲਈ, ਇਹਦੇ ਨਾਲ ਪੰਜਾਬ ਸਰਕਾਰ ਦੀ ਬਹੁਤ ਜ਼ਿਆਦਾ ਕਿਰਕਰੀ ਹੋਈ ਆ।
ਕਿ ਪੰਜਾਬ ਪੁਲਿਸ ਤੇ ਕਹਿ ਰਹੀ ਸੀ ਕਿ ਕੋਈ ਨਹੀਂ। ਔਰ ਮੈਨੂੰ ਹੈਰਾਨੀ ਹੁੰਦੀ ਹੈ ਕਿ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਉਨੱਤੀ ਮਈ ਨੂੰ, ਉਦੋਂ ਪੰਜਾਬ ਦੇ ਡੀਜੀਪੀ ਸੀ ਵੀ ਕੇ ਭਾਵਰਾ, ਜਿਹੜੇ ਹੁਣ ਰਿਟਾਇਰ ਹੋ ਗਏ ਨੇ ਇਕੱਤੀ ਮਈ ਨੂੰ, ਜਿਨ੍ਹਾਂ ਨੇ ਗੌਰਵ ਯਾਦਵ ਸਾਹਿਬ ਦੇ ਖਿਲਾਫ ਕੇਸ ਕੀਤਾ ਆ। ਉਹਨਾਂ ਨੇ ਸਿੱਧੂ ਮੂਸੇਵਾਲੇ ਦੇ ਕਤਲ ਨੂੰ ਗੈਂਗਵਾਰ ਦੱਸਤਾ ਸੀ। ਬੜੀ ਹੈਰਾਨੀ ਹੋਈ ਸੀ ਉਦੋਂ ਪੰਜਾਬ ਦੀ ਜਨਤਾ ਨੂੰ। ਉਸ ਤੋਂ ਬਾਅਦ ਇਹ ਇੰਟਰਵਿਊ ਹੋ ਜਾਂਦੀ ਹੈ ਤੇ ਗੌਰਵ ਯਾਦਵ ਸਾਹਿਬ ਕਹਿੰਦੇ ਨੇ ਕਿ ਨਹੀਂ, ਪੰਜਾਬ ਦੀ ਜੇਲ੍ਹ ਦੇ ਵਿੱਚ ਨੇ। ਹੁਣ ਤੁਹਾਡੇ ਹੀ ਇੱਕ ਡੀਜੀਪੀ ਨੇ ਜੋ ਤੁਹਾਡੇ ਤੋਂ ਸੀਨੀਅਰ ਨੇ, ਜਿਹੜੇ ਹਾਈ ਕੋਰਟ ਵੱਲੋਂ ਐਸਆਈਟੀ ਦੇ ਚੀਫ ਬਣਾਏ ਗਏ, ਉਹ ਕਹਿੰਦੇ ਪੰਜਾਬ ਦੀ ਜੇਲ੍ਹ ਦੇ ਵਿੱਚ ਹੋਈ ਆ। ਹੁਣ ਕੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਾਂ ਪੰਜਾਬ ਦੇ ਡੀਜੀਪੀ ਸਾਹਿਬ ਇਸ ਤੇ ਕੋਈ ਜਵਾਬ ਦੇਣਗੇ, ਇਸ ਤੇ ਕੋਈ ਪੱਖ ਰੱਖਣਗੇ? ਪਰ ਇਸ ਮਸਲੇ ਵਿੱਚ ਸਰਕਾਰ ਦੀ ਬਹੁਤ ਜ਼ਿਆਦਾ ਕਿਰਕਿਰੀ ਹੋਈ ਹੈ ਕਿ lawrence bishnoi ਦੀ ਇੰਟਰਵਿਊ ਉਹ ਪੰਜਾਬ ਦੀ ਹਦੂਦ ਅੰਦਰ ਹੋਈ ਆ। ਹਦੂਦ ਜਾਂ ਜੇਲ੍ਹ ਹੋ ਸਕਦੀ ਜਾਂ ਥਾਣਾ ਹੋ ਸਕਦਾ, ਇਹ ਤਾਂ ਹੈ ਨਹੀਂ ਕਿ ਕਿਸੇ ਦੇ ਘਰ 'ਚ ਲੈ ਕੇ ਗਏ ਤਾਂ ਉੱਥੇ ਇੰਟਰਵਿਊ ਹੋ ਗਈ। ਹੁਣ ਨਾਲ ਹਾਈ ਕੋਰਟ ਦੇ ਵਿੱਚ ਇਹ ਵੀ ਕਿ ਇੱਕ ਜਿਹੜਾ ਸਿਗਨਲ ਐਪ ਦੇ ਜ਼ਰੀਏ ਹੋਇਆ, ਕਿਉਂਕਿ ਅੱਜ ਕੱਲ੍ਹ ਲੋਕਾਂ ਨੂੰ ਜਿਹੜੇ ਇੱਦਾਂ ਦੇ ਕਿਸਮ ਦੇ ਲੋਕ ਨੇ, ਜਿਹੜੇ ਗੈਂਗਸਟਰ ਜਾਂ ਹੋਰ ਇੱਦਾਂ ਦੀ ਪ੍ਰਵਿਰਤੀ ਵਾਲੇ, ਉਹਨਾਂ ਨੂੰ ਪਤਾ ਲੱਗ ਗਿਆ ਕਿ ਨਾਰਮਲ ਕਾਲ ਤੋਂ ਇਲਾਵਾ ਅੱਜ ਕੱਲ੍ਹ WhatsApp ਕਾਲ ਵੀ ਟੈਪ ਟਰੈਪ ਹੋ ਜਾਂਦੀ ਆ। ਅੱਜ ਕੱਲ੍ਹ ਲੋਕੀ ਜਿਨ੍ਹਾਂ ਕੋਲ ਤੇ ਆਈਫੋਨ ਆ, ਉਹ face face time I think face time ਦੇ ਨਾਲ ਗੱਲਬਾਤ ਕਰਦੇ ਨੇ, ਉਹ ਟਰੈਕ ਨਹੀਂ ਹੁੰਦੀ।
Face time.
ਤੇ ਜਾਂ ਜਿਨ੍ਹਾਂ ਨੇ ਆਪਣੇ ਮੋਬਾਈਲ ਫੋਨ ਤੇ ਸਿਗਨਲ ਐਪ ਡਾਊਨਲੋਡ ਕੀਤੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਨੇ। ਮੋਸਟਲੀ ਅੱਜ ਕੱਲ੍ਹ ਵੱਡੇ ਵੱਡੇ ਅਫਸਰ ਜਿਹੜੇ ਨੇ ਉਹ ਸਿਗਨਲ ਐਪ ਤੇ ਹੀ ਗੱਲ ਕਰਦੇ ਹੈਗੇ ਨੇ, ਉਹ WhatsApp ਕਾਲ ਵੀ ਨਹੀਂ ਕਰਦੇ। ਤੇ ਇਸ ਕਰਕੇ ਹੁਣ ਉਹ ਕਹਿ ਰਹੇ ਨੇ ਕਿ ਸਿਗਨਲ ਐਪ ਤੇ ਹੋਈ ਹੈ। ਹੁਣ ਜੇ ਸਿਗਨਲ ਐਪ ਤੇ ਹੋਈ ਆ ਤੇ ਉਹ ਜੇਲ੍ਹ ਦੇ ਵਿੱਚ ਨਹੀਂ ਹੋ ਸਕਦੀ ਨਾ ਜੀ, ਕਿਉਂਕਿ ਉੱਥੇ ਤੇ ਚੱਲਦਾ ਨਹੀਂ ਹੈ, ਉੱਥੇ ਤੇ ਨਾਰਮਲ ਕਾਲ ਹੋ ਸਕਦੀ ਹੈ। ਤੇ ਜੇ ਸਿਗਨਲ ਐਪ ਦੇ ਨਾਲ ਇੰਟਰਵਿਊ ਹੋਈ ਆ, ਜਿਹੜੀ ਏਬੀਪੀ ਨਿਊਜ਼ ਦੇ ਸੀਨੀਅਰ ਜਰਨਲਿਸਟ, ਸੀਨੀਅਰ ਐਡੀਟਰ ਨੇ ਜੋਗਵਿੰਦਰ ਪਟਿਆਲ ਹੁਣਾਂ ਨੇ ਕੀਤੀ ਆ, ਕੀ ਪਤਾ ਕਿ ਜਿਹੜਾ lawrence bishnoi ਉਹ ਕਿਸੇ ਥਾਣੇ ਦੇ ਵਿੱਚ ਬੈਠਾ ਹੈ। ਪੰਜਾਬ ਦੇ ਵਿੱਚ ਅਗਰ ਸਿਗਨਲ ਐਪ ਦੇ ਜ਼ਰੀਏ ਇੰਟਰਵਿਊ ਹੋਈ ਹੈ ਤਾਂ ਮਤਲਬ ਹੈ ਜਾਂ ਤੇ ਕਿਸੇ ਘਰ ਦੇ ਵਿੱਚ ਜਾਂ ਕਿਸੇ ਥਾਣੇ ਦੇ ਵਿੱਚ, ਜੇਲ੍ਹ ਦੇ ਵਿੱਚ ਸਿਗਨਲ ਐਪ ਨਹੀਂ ਚੱਲ ਸਕਦਾ ਹੈਗਾ ਨਾ। ਇੱਕ ਜਾਂਚ ਦਾ ਵਿਸ਼ਾ ਇਹ ਵੀ ਇੱਕ ਬਹੁਤ ਵੱਡਾ, ਪੁਲਿਸ ਨੂੰ ਇੱਕ ਵੱਖਰੇ ਤੌਰ ਤੇ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਆ। ਹੁਣ ਪ੍ਰਬੋਧ ਕੁਮਾਰ ਸਾਹਿਬ ਨੇ ਹਾਈ ਕੋਰਟ ਵਿੱਚ ਇਹ ਕਿਹਾ ਕਿ ਸਾਨੂੰ ਹੋਰ ਮੋਹਲਤ ਦਿੱਤੀ ਜਾਵੇ, ਅਸੀਂ ਹਾਲੇ ਹੋਰ ਗਵਾਹਾਂ ਦੇ ਜਾਂ ਹੋਰ ਅਜੇ ਅਸੀਂ ਲੋਕਾਂ ਦੀ ਸਟੇਟਮੈਂਟ ਰਿਕਾਰਡ ਕਰਨੀਆਂ। ਉਹ ਆਪਣੇ ਆਪ 'ਚ ਇੱਕ ਵੱਡਾ ਸਵਾਲ। ਮੈਨੂੰ ਇਹ ਲੱਗਦਾ ਕਿ ਪੰਜਾਬ ਪੁਲਿਸ ਬੁਰੀ ਤਰ੍ਹਾਂ ਇਸ ਮਸਲੇ ਦੇ ਵਿੱਚ ਘਿਰ ਚੁੱਕੀ ਹੈਗੀ ਹੈ ਕਿ ਆਖਰ ਅਗਰ ਸਿਗਨਲ ਐਪ ਦੇ ਜ਼ਰੀਏ ਇੰਟਰਵਿਊ ਹੋਈ ਹੈ lawrence bishnoi ਦੀ, ਤੇ ਸਿਗਨਲ ਐਪ ਜੇਲ੍ਹਾਂ 'ਚ ਨਹੀਂ ਚੱਲ ਸਕਦਾ ਜਾਂ ਉਹ ਤੇ ਥਾਣਿਆਂ ਦੇ ਵਿੱਚ ਹੀ ਚੱਲ ਸਕਦਾ। ਇਹ ਤੇ ਪ੍ਰਬੋਧ ਕੁਮਾਰ ਹੋਣਾਂ ਨੂੰ ਦੱਸਣਾ ਚਾਹੀਦਾ ਕਿ ਜਿਹੜੀ ਤੁਸੀਂ ਬਹਾਦਰੀ ਦਿਖਾਈ ਆ, ਸਰਕਾਰ ਦੇ ਅਗੇਂਸਟ ਜਾ ਕੇ ਦੱਸਿਆ, ਹਿੰਮਤ ਵੀ ਬਣਦੀ ਤੁਹਾਡੀ, ਦਾਦ ਵੀ ਕਰਨੀ ਬਣਦੀ, ਦੇਣੀ ਬਣਦੀ ਆ, ਪਰ ਇਹ ਵੀ ਦੱਸਣਾ ਚਾਹੀਦਾ ਕਿ ਉਹ ਜੇਲ੍ਹ ਦੇ ਵਿੱਚ ਹੋਈ ਆ ਕਿ ਜਾਂ ਫਿਰ ਕਿਸੇ ਥਾਣੇ ਦੇ ਵਿੱਚ ਹੋਈ ਆ। ਔਰ ਸਰਕਾਰ ਬੁਰੀ ਤਰ੍ਹਾਂ ਘਿਰ ਚੁੱਕੀ ਆ।
ਹੁਣ ਇਹ ਆ ਗਿਆ ਜਾਂਚ ਹਲੇ ਉਹ ਵਧੇਗੀ। ਹੁਣ ਐਸਆਈਟੀ ਦੀ ਜਿਹੜੀ ਜਾਂਚ ਉਹ ਹਾਲੇ ਕੰਪਲੀਟ ਨਹੀਂ ਹੋਈ ਹੈਗੀ। ਉਹਦੇ 'ਚ ਹੋ ਸਕਦਾ ਕਿ ਇੰਟਰਵਿਊ ਜਿਨ੍ਹਾਂ ਨੇ ਕੀਤੀ, ਜਿਹੜੇ ਜਗਵਿੰਦਰ ਪਟਿਆਲ ਹੋਣੀ, ਉਹਨਾਂ ਨੂੰ ਬੁਲਾਇਆ ਜਾਵੇ, ਰਿਕਾਰਡ ਉਹਨਾਂ ਦੀ ਸਟੇਟਮੈਂਟ ਹੋਵੇ, ਪਰ ਇੱਕ ਜਰਨਲਿਸਟ ਨੂੰ ਇੱਕ ਮੌਕਾ ਮਿਲਿਆ, ਉਹਨੇ ਇੰਟਰਵਿਊ ਕੀਤੀ। ਹਾਲਾਂਕਿ ਪਿੱਛੇ ਜੇ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਜਿਹੜੀ ਉਹ ਚੈਨਲ ਤੇ YouTube, Facebook ਤੇ ਇੰਟਰਵਿਊ ਪਈ, ਜਿਹਦੇ ਚ lawrence bishnoi ਨੇ ਸਲਮਾਨ ਖਾਨ ਨੂੰ ਮਾਰਨ ਦੀਆਂ ਗੱਲਾਂ ਕੀਤੀਆਂ ਜਾਂ ਹੋਰ ਬਹੁਤ ਕੁਝ ਗੱਲਾਂ ਕੀਤੀਆਂ, ਉਹ ਡਿਲੀਟ ਕਰ ਕਰਵਾਤਾ ਇਹ ਸਾਰਾ ਕੁਝ ਜਿੰਨਾ ਵੀ ਹੈਗਾ। ਪਰ ਇਹ ਵੱਡਾ ਸਵਾਲ ਆ ਗਿਆ ਨਾ, ਇਹਦੇ ਨਾਲ ਪੰਜਾਬ ਪੁਲਿਸ ਤੇ ਬੁਰੀ ਤਰ੍ਹਾਂ ਘਿਰੀ ਹੋਈ ਆ ਔਰ ਪੰਜਾਬ ਦੇ ਡੀਜੀਪੀ ਸਾਹਿਬ ਸ਼ਾਇਦ ਇਸ ਤੇ ਹੁਣ ਕੋਈ ਨਾ ਜਵਾਬ ਦੇਣ, ਪਰ ਪ੍ਰਬੋਧ ਕੁਮਾਰ ਹੋਣਾ ਜਿਹੜੀ ਸਟੇਟਮੈਂਟ ਦਿੱਤੀ ਆ, ਆਪਣੀ ਜਿਹੜੀ ਰਿਪੋਰਟ ਦਿੱਤੀ ਆ, ਉਹਦੇ ਨਾਲ ਤੇ ਸਰਕਾਰ ਦੀ ਇੱਕ ਵਾਰ ਕਿਰਕਰੀ ਹੋ ਗਈ ਆ। ਔਰ ਲਾਜ਼ਮੀ ਤੌਰ ਤੇ balkar singh sidhu ਸਾਹਿਬ ਦੇ ਜਿਹੜੇ ਪਿਤਾ ਬਲਕੌਰ ਸਿੰਘ ਸਿੱਧੂ, ਉਹ ਤੇ ਪਿਛਲੇ ਲਗਭਗ ਦੋ ਸਾਲਾਂ ਤੋਂ ਤੜਫ ਰਹੇ ਨੇ ਕਿ lawrence bishnoi ਉਹਦੇ ਮੁੰਡੇ ਦਾ ਕਾਤਲ ਆ ਔਰ ਹਾਲੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਇਹ ਆਪਣੇ ਆਪ 'ਚ ਇੱਕ ਜਾਂਚ ਦਾ ਵਿਸ਼ਾ ਹੋ ਸਕਦਾ ਕਿ ਅੱਜ ਜਾਂ ਭਲਕੇ ਉਹਨਾਂ ਦੀ ਵੀ ਸਟੇਟਮੈਂਟ ਆ ਜੇ। ਇਹ ਹੁਣ ਇੱਕ ਵੱਖਰੀ ਜਾਂਚ ਦਾ ਵਿਸ਼ਾ ਕਿ ਉਹ ਜਿਹੜੀ ਜਾਂਚ ਉਹ ਕਦੋਂ ਕੰਪਲੀਟ ਹੁੰਦੀ ਆ। ਔਰ ਅਗਰ ਉਹ ਹਾਈ ਕੋਰਟ ਦੇ ਵਿੱਚ ਵੱਡਾ ਜਿਹੜਾ ਕੱਲ੍ਹ ਖੁਲਾਸਾ ਹੋਇਆ, ਹਾਲਾਂਕਿ ਬਹੁਤਾ ਉਹ ਮੀਡੀਆ ਨੇ ਕਵਰ ਨਹੀਂ ਕੀਤਾ ਹੈਗਾ, ਉਹ ਕਿਉਂ ਨਹੀਂ ਕਵਰ ਕੀਤਾ ਹੈਗਾ ਉਹ ਜੱਗ ਜਾਣਦਾ ਹੈਗਾ, ਪਰ ਅੱਜ ਕੱਲ੍ਹ ਅਖਬਾਰਾਂ ਦੀ ਗਿਣਤੀ ਕਿੰਨੀ ਕੁ ਰਹਿ ਗਈ ਹੈਗੀ ਆ, ਕਿੰਨੇ ਕੁ ਲੋਕ ਅਖਬਾਰਾਂ ਪੜ੍ਹਦੇ ਹੈਗੇ ਨੇ। ਮਤਲਬ ਇਹ ਹੈ ਕਿ ਅਗਰ ਅਖਬਾਰ ਦੇ ਵਿੱਚ ਉਹ ਖਬਰ ਨਹੀਂ ਛਪੀ ਜਾਂ ਅਖਬਾਰਾਂ ਵਾਲਿਆਂ ਨੇ ਉਹ ਖਬਰ ਨੂੰ ਨਹੀਂ ਮਹੱਤਤਾ ਦਿੱਤੀ ਹੈਗੀ, ਗੱਲ ਤੇ ਕੱਲ੍ਹ ਹੀ ਪਹੁੰਚ ਗਈ ਸੀ ਨਾ, ਮਾਊਥ ਟੂ ਮਾਊਥ ਪਹੁੰਚ ਗਈ ਸੀ, ਸੋਸ਼ਲ ਮੀਡੀਆ ਦੇ ਜ਼ਰੀਏ ਪਹੁੰਚ ਗਈ ਸੀ, ਵਿਰੋਧੀਆਂ ਨੇ ਪਾਰਟੀਆਂ ਨੇ ਟਵੀਟ ਕਰ ਦਿੱਤੇ ਹੈਗੇ ਨੇ। ਸਰਕਾਰ ਜਾਂ ਪੰਜਾਬ ਪੁਲਿਸ ਅਗਰ ਇਸ ਮਸਲੇ ਦੇ ਵਿੱਚ ਜਾਣ ਕੇ ਗੂੰਗੀ ਬਹਿਰੀ ਅੰਨੀ ਬਣ ਕੇ ਬੈਠੀ ਰਵੇ ਤਾਂ ਉਹਦਾ ਉਹ ਸਿਆਣੇ ਕਹਿੰਦੇ ਹੁੰਦੇ ਨਾ ਵੀ ਜੇ ਘੁੱਗੀ ਬਿੱਲੀ ਨੂੰ ਵੇਖ ਕੇ ਅੱਖਾਂ ਮੀਟ ਲੇ ਤੇ ਗੱਲ ਨਹੀਂ ਬਣਦੀ ਹੈਗੀ। ਤੇ ਸਰਕਾਰ ਨੂੰ ਇਸ ਮਸਲੇ 'ਚ ਆਪਣਾ ਜਿਹੜਾ ਸਟੈਂਡ ਆ ਉਹ ਸਪਸ਼ਟ ਕਰਨਾ ਪੈਣਾ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅਸੀਂ ਦੋ ਅਹਿਮ ਮੁੱਦਿਆਂ ਤੇ ਗੱਲਬਾਤ ਕੀਤੀ ਹੈ। ਤੁਹਾਡਾ ਇਹਨਾਂ ਮੁੱਦਿਆਂ ਬਾਰੇ ਕੀ ਸੋਚਣਾ ਹੈ, ਕੀ ਵਿਚਾਰ ਨੇ, ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।